ਭਰਾ ਮੇਰੇ ਮੈਨੂੰ ਬੜਾ ਤੰਗ ਕਰ ਰਹੇ ਨੇ ਤੇ ਮੇਰੀ ਜ਼ਮੀਨ ਦੇ ਉੱਤੇ ਮੈਨੂੰ ਹੀ ਠੇਕਾ ਨਹੀਂ ਮਿਲ ਰਿਹਾ ਤੇ ਉਹ ਜ਼ਬਰਦਸਤੀ ਕਿਸੇ ਹੋਰ ਨੂੰ ਦੇ ਕੇ ਮੇਰੇ ਠੇਕੇ ਨਾਲ ਵੀ ਛੇੜਖਾਨੀ ਕਰ ਰਹੇ ਨੇ ਤੇ ਮੇਰੀ ਜ਼ਮੀਨ ਦੇ ਨਾਲ ਵੀ। 18-19 ਦੇ ਸਾਲ 'ਚ ਉਹਨਾਂ ਨੇ ਮੇਰਾ 1 ਸਾਲ ਦਾ ਠੇਕਾ, ਜੋ ਕਿ 7,37,000 ਬਣਦਾ ਸੀਗਾ, ਉਹਨਾਂ ਨੇ ਮੈਨੂੰ ਨਹੀਂ ਦਿੱਤਾ।
ਜਦੋਂ ਐਸਐਸਪੀ ਸਾਹਿਬ ਦੇ ਮੈਂ ਐਪਲੀਕੇਸ਼ਨ ਲਗਾਈ, ਉਹ ਤਾਂ ਉੱਥੇ ਪਹਿਲਾਂ ਤਾਂ ਇਸ ਗੱਲ ਤੇ ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੈ ਕਿ ਕੋਈ ਗੱਲ ਨਹੀਂ, ਇਹਨਾਂ ਨੂੰ ਕਰ ਲੈਣ ਦਿਓ। ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹੀ ਕਿ ਸਰ, ਆਹ ਉਹਨਾਂ ਦਾ ਨੰਬਰ ਹੈ ਤੇ ਕਾਈਂਡਲੀ ਜੇ ਤੁਸੀਂ ਠੀਕ ਸਮਝੋ ਤਾਂ ਤੁਸੀਂ ਉਹਨਾਂ ਨਾਲ ਗੱਲ ਕਰ ਲਓ।
4 ਨਵੰਬਰ ਨੂੰ ਮੈਂ ਐਪਲੀਕੇਸ਼ਨ 2022 ਦੀ।
2022। ਠੀਕ ਹੈ ਜੀ।
ਤੇ 2022 ਫਿਰ ਉਹਦੀ ਸੁਣਵਾਈ ਹੋਈ ਜਗਰਾਉਂ NRI ਥਾਣੇ 'ਚ। ਉੱਥੇ ਸਾਡਾ ਹਾਲ ਤੱਕ ਉਹਦਾ ਕੋਈ ਨਤੀਜਾ ਨਹੀਂ ਨਿਕਲਿਆ ਕਿ ਮੇਰਾ ਖੁਦ ਆਪਦਾ ਸਗਾ ਭਰਾ ਇਹ ਸਾਰੀ ਹਰਕਤਾਂ ਕਰ ਰਿਹਾ ਤੇ ਮੈਨੂੰ ਹੈਰਾਨ ਤੇ ਪਰੇਸ਼ਾਨ ਕਰ ਰਿਹਾ ਤੇ ਮੇਰਾ ਬਣਦਾ ਹਿੱਸੇ ਤੇ ਕਬਜ਼ਾ ਕਰਨਾ ਚਾਹੁੰਦਾ।
ਕਹਿਣ ਨੂੰ ਤਾਂ ਜਦੋਂ ਵੀ ਕੋਈ ਪੰਜਾਬ 'ਚ ਨਵੀਂ ਸਰਕਾਰ ਆਉਂਦੀ ਹੈ ਤਾਂ ਇੱਕ ਪੁਆਇੰਟ ਜ਼ਰੂਰ ਫੜਦੇ ਆ, ਉਹ ਹੈ NRI, non resident Indian. ਉਹ ਲੋਕ ਜਿਹੜੇ ਬਿਲੋਂਗ ਤਾਂ ਪੰਜਾਬ ਤੋਂ ਕਰਦੇ ਆ, ਜੰਮੇ ਪਲੇ ਇੱਥੇ ਹੁੰਦੇ ਨੇ, ਲੇਕਿਨ ਮਿਹਨਤ ਕਰਨ ਵਾਸਤੇ, ਪਰਿਵਾਰ ਪਾਲਣ ਲਈ, ਕੁਝ ਬਣਨ ਲਈ ਫੋਰਨ ਕੰਟਰੀਆਂ ਜਾਂ ਦੂਜੇ ਦੇਸ਼ਾਂ 'ਚ ਜਾਂਦੇ ਨੇ। ਪਰ ਕਿਤੇ ਨਾ ਕਿਤੇ ਪੰਜਾਬ 'ਚ ਜੁੜੇ ਰਹਿਣ, ਕਿਉਂਕਿ ਪੰਜਾਬ 'ਚ ਜ਼ਮੀਨ ਹੁੰਦੀ ਹੈ। ਜ਼ਮੀਨ, ਜੀ ਹਾਂ, ਜਿਹਨੂੰ ਜੱਟ ਮਾਂ ਦਾ ਦਰਜਾ ਦਿੰਦਾ ਹੈ। ਕਿਹਾ ਜਾਂਦਾ ਹੈ ਕਿ ਜ਼ਮੀਨ ਇੱਕ ਮਰਦ ਦਾ ਗਹਿਣਾ ਹੁੰਦੀ ਹੈ। ਪਰ ਤੁਸੀਂ ਹੈਰਾਨ ਹੋ ਜਾਓਗੇ ਕਿ ਕਈ ਪਾਰਟੀਆਂ ਆਈਆਂ, ਕਈ ਸਰਕਾਰਾਂ ਬਦਲੀਆਂ, ਜਦੋਂ ਮੁੜ ਕੇ ਐਤਕੀ ਪੰਜਾਬ 'ਚ ਆਮ ਆਦਮੀ ਪਾਰਟੀ ਦੀ 2022 'ਚ ਸਰਕਾਰ ਆਉਂਦੀ ਹੈ, ਉਹ ਵੀ ਇਹੀ ਕਹਿੰਦੇ ਨੇ ਕਿ NRI ਦੀ ਸੇਫਟੀ ਸਿਕਿਉਰਿਟੀ, ਉਹਦੀ ਪ੍ਰਾਪਰਟੀ ਦੀ ਸੇਫਟੀ ਸਿਕਿਉਰਿਟੀ ਸਾਡੀ ਪ੍ਰਾਇਓਰਟੀ ਹੈ। ਲੇਕਿਨ ਇਹ ਕਿੰਨੀ ਕੁ ਪ੍ਰਾਇਓਰਟੀ ਹੈ, ਅੱਜ ਇਹਦੀ ਮੈਂ ਤੁਹਾਨੂੰ ਪੋਲ ਖੋਲ ਕੇ ਦਿਖਾਊਂਗਾ। ਜੀ ਹਾਂ, ਸੰਨ 87 ਦੇ ਵਿੱਚ, ਯਾਨੀ ਤਕਰੀਬਨ 36 ਸਾਲ ਪਹਿਲਾਂ, ਇੱਕ ਇਨਸਾਨ ਨਾਮ ਸਰਦਾਰ ਰਣਧੀਰ ਸਿੰਘ ਚਾਹਲ, ਇਹ ਇੰਗਲੈਂਡ ਯੂਕੇ ਜਾਂਦੇ ਨੇ ਤੇ ਉੱਥੇ ਜਾ ਕੇ ਆਪਣਾ ਵਸ ਜਾਂਦੇ ਆ, ਲੇਕਿਨ ਪਿੱਛੇ ਰੂਟਸ ਪੰਜਾਬ ਨਾਲ ਜੁੜੀਆਂ ਰਹਿਣ, ਲੁਧਿਆਣੇ ਜ਼ਿਲ੍ਹੇ ਦੇ ਪਿੰਡ ਭੂੰਦੜੀ 'ਚ ਜ਼ਮੀਨ ਉੱਦਾਂ ਹੀ ਰਵੇ, ਤਾਂ ਕਿਤੇ ਨਾ ਕਿਤੇ ਉੱਥੇ ਜਾ ਕੇ ਆਪਣੀ ਮਿਹਨਤ ਕਰਦੇ ਆ। ਪਰ ਇਹ ਨਹੀਂ ਪਤਾ ਹੁੰਦਾ ਕਿ ਜਦੋਂ ਸੰਨ 2022-23 ਆਊਗਾ ਤਾਂ ਆਪਦੀ ਹੀ ਜ਼ਮੀਨ ਨੂੰ ਬਚਾਉਣ ਦੇ ਸ਼ਾਇਦ ਰਣਧੀਰ ਸਿੰਘ ਚਾਹਲ ਨੂੰ ਲਾਲੇ ਪੈ ਜਾਣਗੇ। ਜੀ ਹਾਂ, ਬੜੀ ਸ਼ਰਮ ਵਾਲੀ ਗੱਲ ਬਣ ਜਾਂਦੀ ਹੈ ਸਰਕਾਰਾਂ ਲਈ, ਅਫਸਰਾਂ ਲਈ, ਜਦੋਂ ਕੋਈ ਮਿਹਨਤਕਸ਼ ਇਨਸਾਨ ਬਾਹਰੋਂ ਆਉਂਦਾ ਹੈ, ਪਰ ਪੰਜਾਬ 'ਚ ਆ ਕੇ ਆਪਣੀ ਜ਼ਮੀਨ ਨੂੰ ਲੈ ਕੇ ਸੋਚੀ ਪੈ ਜਾਂਦਾ ਹੈ, ਡਿਪਰੈਸ ਹੋ ਜਾਂਦਾ ਹੈ, ਚਿੰਤਤ ਹੋ ਜਾਂਦਾ ਹੈ। ਰਣਧੀਰ ਸਿੰਘ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਾਫੀ ਜ਼ਿਆਦਾ ਡਿਪਰੈਸਡ, ਕਾਫੀ ਜ਼ਿਆਦਾ ਉਦਾਸ ਲੱਗ ਰਹੇ ਹੋ। ਕੀ ਮਾਮਲਾ ਹੈ? ਆਖਿਰ ਕਿਉਂ ਯੂਕੇ ਤੋਂ ਇੱਥੇ ਪੰਜਾਬ ਆ ਕੇ ਮਨ ਡਾਵਾਂ ਡੋਲ ਹੈ, ਹੱਥ ਪੈਰ ਕੰਬ ਰਹੇ ਹੈ?
ਹਾਂਜੀ, ਮੇਰੇ ਭਰਾ ਮੇਰੇ ਮੈਨੂੰ ਬੜਾ ਤੰਗ ਕਰ ਰਹੇ ਨੇ ਤੇ ਮੇਰੀ ਜ਼ਮੀਨ ਦੇ ਉੱਤੇ ਮੈਨੂੰ ਹੀ ਠੇਕਾ ਨਹੀਂ ਮਿਲ ਰਿਹਾ ਤੇ ਉਹ ਜ਼ਬਰਦਸਤੀ ਕਿਸੇ ਹੋਰ ਨੂੰ ਦੇ ਕੇ ਮੇਰੇ ਠੇਕੇ ਨਾਲ ਵੀ ਛੇੜਖਾਨੀ ਕਰ ਰਹੇ ਨੇ ਤੇ ਮੇਰੀ ਜ਼ਮੀਨ ਦੇ ਨਾਲ ਵੀ ਛੇੜਖਾਨੀ।
ਥੋੜਾ ਜਿਹਾ ਨਾਲ ਨਾਲ ਪੁਆਇੰਟ ਟੂ ਪੁਆਇੰਟ ਚੱਲਦੇ ਆ। ਤੁਹਾਡੇ ਜੋ ਫਾਦਰ ਸਾਹਿਬ ਸੀ, ਉਹਨਾਂ ਦਾ ਨਾਮ ਕੀ ਸੀ?
ਚਰਨ ਸਿੰਘ, ਸਰਦਾਰ ਚਰਨ ਸਿੰਘ ਜੀ।
ਚਰਨ ਸਿੰਘ। ਉਹਨਾਂ ਦੇ ਅੱਗੇ ਕਿੰਨੇ ਮੁੰਡੇ?
ਚਾਰ ਜੀ।
ਚਾਰ।
ਹਾਂਜੀ, ਚੌਥਾ ਨੰਬਰ ਜੀ।
ਤੁਹਾਡਾ ਕਿੰਨਵਾਂ ਨੰਬਰ?
ਮੈਂ ਸਭ ਨਾਲੋਂ ਛੋਟਾ ਜਿਹਾ।
ਤੁਹਾਡਾ ਚੌਥਾ ਨੰਬਰ, ਠੀਕ ਹੈ।
ਹਾਂਜੀ, ਸਭ ਨਾਲੋਂ ਛੋਟਾ ਜੀ।
ਜੋ ਮੇਨ ਇਸ ਵਕਤ ਬੋਨ ਆਫ ਕੰਟੈਂਸ਼ਨ ਚੱਲ ਰਹੀ ਹੈ, ਇਹ ਤੁਹਾਡੇ ਜਿਹੜੇ 3 ਨੰਬਰ ਦੇ ਭਰਾ ਨੇ ਅਮਰੀਕ ਸਿੰਘ, ਉਹਨਾਂ ਨਾਲ ਚੱਲ ਰਹੀ ਹੈ।
ਅਮਰੀਕ ਸਿੰਘ ਜੀ। ਹਾਂਜੀ ਹਾਂਜੀ, ਉਹ ਮੇਰੇ ਤੋਂ ਵੱਡੇ ਨੇ ਜੀ।
ਤੁਹਾਡੇ ਤੋਂ ਵੱਡੇ ਨੇ ਅਮਰੀਕ ਸਿੰਘ, ਤੁਸੀਂ 4 ਨੰਬਰ ਤੇ ਹੋ।
ਹਾਂਜੀ, ਅਮਰੀਕ ਸਿੰਘ ਜੀ। ਹਾਂਜੀ
ਤੇ ਰੌਲਾ ਕਿਸ ਗੱਲ ਦਾ ਪਿਆ ਹੋਇਆ? ਤੁਸੀਂ ਕਿਹਾ ਵੀ ਜ਼ਮੀਨ ਨੂੰ ਲੈ ਕੇ ਕੁਝ ਇਸ਼ੂ ਹੋ ਰਿਹਾ।
ਹਾਂਜੀ
ਥੋੜ੍ਹਾ ਜਿਹਾ ਆਪਾਂ ਇੱਧਰ ਵੀ ਆ ਜਾਣਾ, ਨਾਲ ਗੱਲ ਕਰਦੇ ਹੋਏ ਆ, ਨਾਲ ਦਿਖਾ ਵੀ ਦਿੰਨੇ ਆ।
ਹਾਂਜੀ
ਇਹ ਜ਼ਮੀਨ ਤੁਹਾਡੀ ਹੈ ਜਿੱਥੇ ਖੜੇ ਆ?
ਹਾਂਜੀ, ਇਹ ਜ਼ਮੀਨ ਸਾਡੀ ਮੇਰੇ ਹਿੱਸੇ ਆਈ ਸੀਗੀ 17 ਕਿੱਲੇ।
ਤੁਹਾਡੇ ਹਿੱਸੇ ਆਈ ਸੀਗੀ, ਠੀਕ ਹੈ,
2003 ਸਾਡੀ ਵੰਡ ਹੋਈ ਸੀਗੀ।
ਠੀਕ ਹੈ।
ਸਾਰੇ ਭਰਾ ਵੰਡ, ਸਾਡੇ ਤਾਇਆ ਜੀ ਜਿਹੜਾ ਪਿੰਡ 'ਚ ਰਹਿੰਦੇ ਸੀਗੇ ਉਸ ਟਾਈਮ, ਉਹਨਾਂ ਨੇ ਸਭ ਵਿੱਚ ਬੈਠ ਕੇ ਸਾਡੇ ਚਾਰ ਚਾਰ ਢੇਰੀਆਂ ਬਣਾਤੀਆਂ ਸੀਗੀਆਂ।
ਹੂੰ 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 ਠੀਕ ਹੈ।
ਚਾਰ ਢੇਰੀਆਂ 'ਚੋਂ ਮੈਨੂੰ 17 ਕਿੱਲੇ ਦਾ ਟੱਕ ਆ ਗਿਆ ਸੀ।
ਹੂੰ ਹੂੰ
ਅਮਰੀਕ ਸਿੰਘ ਨੂੰ ਉਧਰਲੇ ਪਾਸੇ 19 ਕਿੱਲੇ ਦਾ ਟੱਕ ਆਇਆ ਸੀ।
ਥੋੜ੍ਹਾ ਦਿਖਾ ਵੀ ਦਿੰਨੇ ਆ ਇਹ ਕਿੱਥੇ ਕੁ, ਜਿਵੇਂ ਆਹ ਪੂਰੀ ਹੈਗੀ ਹੈ, ਇਹ ਕਿੱਥੇ, ਦੱਸੋ ਮਾੜਾ ਜਿਹਾ।
ਆਪਣੀ ਆਪ ਪਹੀ ਜਾਂਦੀ ਆ, ਜਿੱਥੇ ਪਹੀ ਖਤਮ ਹੁੰਦੀ ਆ ਉਧਰਲੇ ਪਾਸੇ ਖੱਬੇ ਪਾਸੇ ਅਮਰੀਕ ਸਿੰਘ ਦਾ ਤੇ ਆਹ ਸਾਰਾ ਟੱਕ ਮੇਰਾ ਮੇਰਾ।
ਹੂੰ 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 ਠੀਕ ਹੈ। ਜਦ ਟੱਕ ਅਲੱਗ-ਅਲੱਗ ਨੇ, ਉਹਨਾਂ ਦਾ 19 ਕਿੱਲੇ, ਤੁਹਾਡਾ 17 ਕਿੱਲੇ, ਫਿਰ ਉਹਨਾਂ ਨੇ ਅਜਿਹੀਆਂ ਕਿਹੜੀਆਂ ਹਰਕਤਾਂ ਪਿਛਲੇ ਕੁਝ ਮਹੀਨਿਆਂ 'ਚ ਕੀਤੀਆਂ ਨੇ ਜਿਨ੍ਹਾਂ ਕਰਕੇ ਤੁਸੀਂ ਕਾਫੀ ਜ਼ਿਆਦਾ ਮਨ ਹਾਰੀ ਬੈਠੇ ਹੋ?
ਹਾਂਜੀ, ਅਸੀਂ ਨੇੜੇ ਨੇੜੇ ਹੋਣ ਕਰਕੇ ਅਸੀਂ ਇੱਕੇ ਠੇਕੇਦਾਰ ਨੂੰ ਜ਼ਮੀਨ ਦੇ ਦਿੰਦੇ ਹੁੰਦੇ ਸੀਗੇ, ਪਹਿਲਾਂ ਦਿੰਦੇ ਹੁੰਦੇ ਸੀਗੇ, ਤੇ ਪਰ ਪਿਛਲੇ ਕੁਝ ਸਾਲਾਂ ਤੋਂ ਉਹ ਮੈਨੂੰ ਕਾਫੀ ਪਰੇਸ਼ਾਨ ਕਰ ਰਹੇ ਨੇ।
ਪਹਿਲਾਂ ਦਿੰਦੇ ਹੁੰਦੇ, ਠੀਕ ਹੈ। ਹੂੰ ਹੂੰ
18-19 ਦੇ ਸਾਲ 'ਚ ਉਹਨਾਂ ਨੇ ਮੇਰਾ ਇੱਕ ਸਾਲ ਦਾ ਠੇਕਾ ਜੋ ਕਿ 7,37,000 ਬਣਦਾ ਸੀਗਾ, ਉਹਨਾਂ ਨੇ ਮੈਨੂੰ ਨਹੀਂ ਦਿੱਤਾ, ਉਹ ਠੇਕੇਦਾਰ ਤੋਂ ਲੈ ਲਿਆ।
ਹੂੰ ਮਤਲਬ ਕਿ ਆਪਣੇ 19 ਕਿੱਲੇ, ਤੁਹਾਡੇ 17 ਕਿੱਲੇ, ਸਾਂਝੇ ਤੌਰ ਤੇ ਕਿਸੇ ਨੂੰ ਮਾਮਲੇ ਤੇ ਠੇਕੇ ਤੇ ਦਿੰਦੇ ਸੀਗੇ, ਲੇਕਿਨ ਸਨ 19 ਦਾ ਤੁਹਾਡਾ ਜਿਹੜਾ ਸਾਲ ਦਾ ਉਹ ਹੱਕ ਸੀ, ਤੁਹਾਨੂੰ ਨਹੀਂ ਦਿੱਤਾ ਗਿਆ।
ਹਾਂਜੀ ਹਾਂਜੀ, ਹੱਕ ਨਹੀਂ ਦਿੱਤਾ ਗਿਆ ਜੀ, ਉਹਨਾਂ ਨੇ ਮਾਰਿਆ।
ਉਸ ਤੋਂ ਬਾਅਦ ਤੁਸੀਂ ਕੀ ਫੈਸਲਾ ਲਿਆ ਫਿਰ?
ਉਹ ਤੋਂ ਬਾਅਦ ਅਸੀਂ ਫੈਸਲਾ, ਕਰੋਨਾ ਦੇ ਕਰਕੇ ਮੇਰੇ ਤੋਂ ਆ ਨਹੀਂ ਹੋਇਆ 2 ਸਾਲ।
ਹੂੰ
ਉਹਦੇ ਬਾਅਦ ਪਿਛਲੇ ਸਾਲ ਮੈਂ ਜਦੋਂ ਆਇਆ, ਉਸ ਟਾਈਮ ਮੈਂ ਅਮਰੀਕ ਸਿੰਘ ਨੂੰ ਕਹਤਾ ਸੀਗਾ ਕਿ ਮੈਂ ਤੇਰੇ ਨਾਲ ਠੇਕੇ 'ਤੇ ਜ਼ਮੀਨ ਨਹੀਂ ਦੇਣੀ, ਮੈਂ ਆਪ ਦਾ ਠੇਕੇਦਾਰ ਖੁਦ ਦਊਂਗਾ ਅੱਡ ਖੇਤ।
ਹੂੰ ਹੂੰ ਆਪਣਾ ਅੱਠ, ਹਾਂ ਠੀਕ ਹੈ, ਦੇਖੂੰਗਾ। ਹੂੰ ਹੂੰ
ਮੈਂ ਇੱਥੇ ਗੱਲ ਕਰ ਗਿਆ ਸੀ ਤੇ ਇਹਨਾਂ ਦੇ ਉਹ 7,37,000 ਦੀ ਜਿਹੜੀ ਇਹਨਾਂ ਦੀ ਮੈਂ ਮੇਰੇ ਤੋਂ ਰੱਖ ਲਿਆ ਸੀ ਮੇਰਾ ਪੈਸਾ, ਉਹ ਇਹਨਾਂ ਨਾਲ ਮੈਂ ਗੱਲ ਕਰਨ ਵਾਸਤੇ ਬਹੁਤ ਕੋਸ਼ਿਸ਼ ਕੀਤੀ, ਫੋਨ ਵੀ ਕੀਤੇ, ਇਹਨਾਂ ਨੇ ਮੇਰਾ ਨਾ ਫੋਨ ਚੱਕਿਆ ਨਾ ਮੈਨੂੰ ਮਿਲੇ।
ਹੂੰ ਹੂੰ
ਤੇ ਅਖੀਰ 'ਚ ਮੈਂ ਤੰਗ ਹੋ ਕੇ NRI Mohali 'ਚ ਮੈਂ ਕੰਪਲੇਨ ਲਿਖਾਈ।
ਇਹ ਪਿਛਲੇ ਸਾਲ ਕਿਹੜੇ ਮਹੀਨੇ?
ਇਹ ਅਕਤੂਬਰ 'ਚ, 4 ਨਵੰਬਰ ਨੂੰ ਮੈਂ ਐਪਲੀਕੇਸ਼ਨ ਕੰਪਲੇਨ 2022 ਦੀ, ਤੇ 2022 ਫਿਰ ਉਹਦੀ ਸੁਣਵਾਈ ਹੋਈ ਜਗਰਾਉਂ NRI ਥਾਣੇ 'ਚ।
ਅਕਤੂਬਰ ਦੇ, ਠੀਕ ਹੈ, 4 ਨਵੰਬਰ 2022, ਠੀਕ ਹੈ ਜੀ। ਹੂੰ
ਉੱਥੇ ਸਾਡਾ ਹਾਲ ਤੱਕ ਉਹਦਾ ਕੋਈ ਨਤੀਜਾ ਨਹੀਂ ਨਿਕਲਿਆ।
ਇੱਕ ਸਾਲ ਹੋ ਗਿਆ ਹੈ ਤੇ ਬੀਇੰਗ NRI ਹਾਲੇ ਤੱਕ ਤੁਹਾਨੂੰ ਇਨਸਾਫ ਹੀ ਨਹੀਂ ਮਿਲਿਆ?
ਨਹੀਂ ਜੀ, ਕੋਈ ਇਨਸਾਫ ਨਹੀਂ ਮਿਲਿਆ।
ਨਹੀਂ, ਜੋ ਤੁਸੀਂ ਬਾਹਰ ਬਹਿ ਕੇ ਪੰਜਾਬ 'ਚ ਵੋਟਾਂ ਪਾਉਂਦੇ ਹੋ ਵੀ ਆਮ ਆਦਮੀ ਪਾਰਟੀ ਸਰਕਾਰ ਬਣਾਉਣੀ ਹੈ, ਲੋਕਾਂ ਨੂੰ ਫੋਨ ਕਰਦੇ ਹੋ ਕਿ ਯਾਰ ਵਧੀਆ ਸਰਕਾਰ ਆਊਗੀ, ਤੁਸੀਂ ਇਹ ਸੋਚ ਕੇ ਵੋਟਾਂ ਪਾਈਆਂ ਸੀਗੀਆਂ ਆਮ ਆਦਮੀ ਪਾਰਟੀ ਨੂੰ?
ਆਮ ਆਦਮੀ ਪਾਰਟੀ ਨੇ ਵਾਅਦਾ ਹੀ ਕੀਤਾ ਸੀ ਕਿ NRI ਨੂੰ ਪ੍ਰਾਇਓਰਟੀ ਦੇਣਗੇ, ਹਾਂਜੀ, ਤੇ ਉਹਨਾਂ ਦੀ ਕੋਈ ਵੀ ਜ਼ਬਰਦਸਤੀ ਜ਼ਮੀਨ ਨਾ ਦੱਬ ਸਕਦਾ, ਨਾ ਵੇਚ ਸਕਦਾ, ਨਾ ਕੋਈ।
ਬਿਲਕੁਲ, ਸੇਫਟੀ, ਸਿਕਿਉਰਿਟੀ, ਸਾਰਾ ਕੁਛ, ਹਾਂ। ਜ਼ਬਰਦਸਤੀ ਦੀ ਗੱਲ ਹੋ ਰਹੀ ਹੈ, ਨਾਲ ਦੇ ਨਾਲ ਦੱਸੋ, ਤੁਹਾਨੂੰ ਇਹ ਵੀ ਦਿਖਾ ਦਿੰਦੇ ਆ। ਆ ਪਿੱਛੇ ਖਾਨਪੁਰ ਫਾਰਮ ਪਿੰਡ ਭੂੰਦੜੀ ਪੜ੍ਹ ਰਹੇ ਹੋ ਤੇ ਨਾਲ ਦੇ ਨਾਲ ਭਤੀਜੇ ਵੀ ਇਹਨਾਂ ਦੇ ਕੋਲ ਨੇ, ਜਿਹੜੇ ਨੰਬਰ 2 ਤੇ ਸੀਗੇ ਲੇਟ ਹਰਜਿੰਦਰ ਸਿੰਘ ਜੀ, ਉਹਨਾਂ ਦੇ ਬੇਟੇ। ਤੇ ਮੈਂ ਨਾਲ ਗੱਲ ਕਰੂੰ ਚਹਿਲ ਸਾਹਿਬ, ਥੋੜਾ ਜਿਹਾ ਨਾ ਵਿੱਚ ਆ ਦੇਖੋ, ਆ ਵਿੱਚ ਕਿੱਲੇ ਲੱਗੀਆਂ ਹੋਈਆਂ ਨੇ, ਇੱਥੇ ਕੋਈ ਪਹਿਲਾਂ ਬੋਰਡ ਵਗੈਰਾ ਵੀ ਲੱਗਿਆ ਹੋਇਆ ਸੀਗਾ?
ਹਾਂਜੀ।
ਦੱਸ ਸਕਦੇ ਹੋ?
ਹਾਂਜੀ, ਆਹ ਉਹਦੀ ਇੱਕ ਪਿਕਚਰ ਹੈ ਜੀ।
ਠੀਕ ਹੈ।
ਜੇ ਤੁਸੀਂ ਧਿਆਨ ਦਿਓਗੇ ਔਰ ਆਪਾਂ ਇਹਦੇ ਉੱਪਰ ਜਸਟ ਇਹਦੇ ਉੱਪਰ ਲਾ ਕੇ ਰੱਖਦੇ ਹਾਂ, ਦੇਖੋ।
ਠੀਕ ਹੈ। ਹਾਂ।
ਸੋ ਆਹੀ ਮੋਟਰ ਹੈ ਜੀ।
ਹੂੰ।
ਆ ਸੇਮ ਇਹਦੇ ਉੱਪਰ ਆ ਬੋਰਡ ਲੱਗਿਆ ਹੋਇਆ ਸੀ।
ਹੂੰ।
ਆ ਜਿਹੜਾ ਕਿੱਲ ਦਾ ਨਿਸ਼ਾਨ ਤੁਸੀਂ ਕਹਿ ਰਹੇ ਹੋ, ਇਸ ਹੁਣ ਇਹਨੂੰ ਤੁਸੀਂ ਨੇੜੇ ਤੋਂ ਜੇ ਦੇਖੋਗੇ ਤਾਂ ਇਹਦੇ ਉੱਪਰ ਐਸੀ ਕੋਈ ਵੀ ਗੱਲ ਨਹੀਂ ਹੈ, ਮਤਲਬ ਇਹਨਾਂ ਦੀ ਮਾਲਕੀ ਦੀ ਮੋਟਰ ਬਾਰੇ ਹੀ ਇਹ ਗੱਲ ਲਿਖੀ ਹੋਈ ਕਿ ਇਹ ਰਣਧੀਰ ਸਿੰਘ NRI, ਇਹਨਾਂ ਦੀ 17 ਏਕੜ ਜ਼ਮੀਨ ਹੈ।
ਹੂੰ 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 ਹੂੰ
ਥੱਲੇ ਇਹਨਾਂ ਦੇ ਫੋਨ ਨੰਬਰਸ ਨੇ।
ਹੂੰ
ਉਸ ਤੋਂ ਥੱਲੇ ਇਹ ਲਿਖਾਇਆ ਗਿਆ ਹੈ ਇਹਨਾਂ ਵੱਲੋਂ ਕਿ ਇਹ ਜ਼ਮੀਨ 17 ਏਕੜ ਅਤੇ ਇਹ ਮੋਟਰ ਸਰਦਾਰ ਰਣਧੀਰ ਸਿੰਘ ਚਹਿਲ NRI ਦੀ ਮਲਕੀਅਤ ਹੈ।
ਹੂੰ ਹੂੰ
ਉਹਨਾਂ ਦੀ ਮਨਜ਼ੂਰੀ ਤੋਂ ਬਿਨਾਂ ਇਸ ਜ਼ਮੀਨ ਵਿੱਚ ਦਾਖਲ ਹੋਣ ਵਾਲੇ ਖਿਲਾਫ NRI ਕਾਨੂੰਨ ਤਹਿਤ ਸਖਤ ਕਾਰਵਾਈ ਹੋਵੇਗੀ।
ਹੂੰ ਤੇ ਤੁਹਾਡੀ ਜ਼ਮੀਨ 'ਚ ਫਿਰ ਦਾਖਲ ਉਸ ਤੋਂ ਬਾਅਦ ਕੌਣ ਹੋਇਆ?
ਅਮਰੀਕ ਸਿੰਘ ਤੇ ਅਮਰੀਕ ਸਿੰਘ ਦੇ ਭਰਾ, ਹਾਂਜੀ, ਮੇਰਾ ਆਪਦਾ ਖੂਨ ਸਮਝੋ।
ਭਰਾ ਹੀ ਤੁਹਾਡਾ? ਠੀਕ ਹੈ।
ਮੈਨੂੰ ਦੁੱਖ ਤਾਂ ਇਹੀ ਗੱਲ ਦਾ ਆ ਕਿ ਮੇਰਾ ਖੁਦ ਆਪਦਾ ਸਗਾ ਭਰਾ ਇਹ ਸਾਰੀ ਹਰਕਤਾਂ ਕਰ ਰਿਹਾ ਤੇ ਮੈਨੂੰ ਹੈਰਾਨ ਤੇ ਪਰੇਸ਼ਾਨ ਕਰ ਰਿਹਾ ਤੇ ਮੇਰਾ ਬਣਦਾ ਹਿੱਸੇ ਤੇ ਕਬਜ਼ਾ ਕਰਨਾ ਚਾਹੁੰਦਾ।
ਹੂੰ ਠੀਕ ਹੈ। ਜੇ ਆਪਾਂ ਹੋਰ ਅੱਗੇ ਫਰਦਰ ਗੱਲ ਕਰੀਏ, ਉਸ ਤੋਂ ਬਾਅਦ ਆ 2023 ਦੇ ਵਿੱਚ ਕਿਹੜੇ ਕਿਹੜੇ ਭਾਣੇ ਵਾਪਰੇ ਆ, ਕੀ ਕੁਝ ਬਾਅਦ 'ਚ ਕਾਰਵਾਈਆਂ ਹੋਰ ਹੋਈਆਂ ਨੇ?
2023 ਚ ਮੈਨੂੰ 2 ਮਹੀਨੇ ਹੋ ਗਏ ਇੱਥੇ ਆਏ ਨੂੰ ਤੇ ਇੱਥੇ ਕੰਪਲੇਨ ਚੱਲ ਰਹੀ ਹੈ SP ਸਾਹਿਬ ਦੇ ਹੈੱਡਕੁਆਟਰ 'ਤੇ ਤੇ ਉਹ ਸਾਡੀ ਗੱਲ ਸੁਣ ਨਹੀਂ ਰਹੇ।
ਹੂੰ ਹੂੰ ਹੂੰ
ਅਮਰੀਕ ਸਿੰਘ ਜੋ ਕੁਛ ਕਹਿ ਰਿਹਾ ਉਹਦੀ ਹਰ ਗੱਲ ਇੱਕ ਸੁਣੀ ਜਾ ਰਹੀ ਆ ਤੇ ਪਰ ਸਾਨੂੰ ਕਿਹਾ ਜਾ ਰਿਹਾ ਕਿ ਤੁਸੀਂ ਪੇਪਰ ਐਵੀਡੈਂਸ ਲੈ ਕੇ ਆਓ।
ਹੂੰ ਹੂੰ
ਉਹ ਅਸੀਂ ਉਹ ਵੀ ਦਿੱਤੇ, ਪਰ ਸਾਡੀ ਜਿਹੜੀ ਗੱਲ ਆ ਉਹ ਸੁਣਵਾਈ ਨਹੀਂ ਹੋ ਰਹੀ।
ਇਹ ਮੈਨੂੰ ਇਹ ਵੀ ਸੁਣਨ ਚ ਆਇਆ ਵੀ ਮਈ ਮਹੀਨੇ 'ਚ ਕੁਝ ਇੱਥੇ ਬੀਜਿਆ ਸਾੜਿਆ ਵੀ ਗਿਆ ਸੀਗਾ।
ਹਾਂਜੀ, ਪੰਜਵੇਂ ਮਹੀਨੇ 'ਚ ਇਹਨਾਂ ਨੇ ਇੱਥੇ ਨਾੜ, ਕਣਕ ਦੀ ਨਾੜ ਨੂੰ ਅੱਗ ਲਾਈ।
ਕਿਹੜੇ ਪਾਸੇ ਦਿਖਾ ਸਕਦੇ ਹੋ ਮਾੜਾ ਜਿਹਾ ਮੈਨੂੰ ਆ ਕੇ?
ਹਾਂਜੀ,
ਇਸ ਪਾਸੇ?
ਇਸ ਪਾਸੇ।
ਆਹ ਜਗ੍ਹਾ ਤੇ।
ਇਸ ਜਗ੍ਹਾ ਤੇ ਕਣਕ ਦੀ ਨਾੜ ਨੂੰ ਅੱਗ ਲਾਈ ਤੇ ਥੋੜੀ ਜ਼ਮੀਨ ਉਸ ਪਾਸੇ ਉਹਨਾਂ ਨੇ ਵਾਹ ਕੇ ਪਨੀਰੀ ਲਾਉਣ ਦੀ ਕੋਸ਼ਿਸ਼ ਕੀਤੀ। ਉਸ ਤੇ ਜਦੋਂ ਸਾਨੂੰ ਪਤਾ ਲੱਗਿਆ, ਮੈਂ ਗੁਰਪ੍ਰੀਤ ਨੂੰ ਕਹਿ ਕੇ ਐਸਐਸਪੀ ਸਾਹਿਬ ਜਗਰਾਉਂ ਵਿੱਚ ਕੰਪਲੇਨ ਲਿਖਵਾਈ ਜੋ
ਆਹ ਉਹਦੀ ਇੱਕ ਪਿਕਚਰ ਹੈ ਜੀ।
ਜਿਹੜੀ ਅੱਗ ਲਾਈ
ਆਹ ਪਿਕਚਰ ਜਦੋਂ ਇਹ ਅੱਗ ਲਾਈ ਗਈ ਹੈ।
ਤਾਂ ਦਰਸ਼ਕੋ, ਦੇਖ ਸਕਦੇ ਹੋ, ਆਹ ਉਹ ਕਮਰਾ ਹੈ ਜਿਹਦੇ ਬਾਹਰ ਇਸ ਵਕਤ ਅਸੀਂ ਮੌਜੂਦ ਹਾਂ ਤੇ
ਆਹ ਉੱਪਰ ਇਹ ਪੌਦਾ ਹੈ, ਆਹ ਅਮਰੂਦ ਦਾ।
ਠੀਕ ਹੈ।
ਜੋ ਸਾਰਾ ਮੱਚਿਆ ਉਦੋਂ।
ਠੀਕ ਹੈ। ਸੋ ਦਰਸ਼ਕੋ, ਆਹ ਦੇਖ ਸਕਦੇ ਹੋ ਕਿ ਇਸ ਵਕਤ ਮੇਰੇ ਹੱਥ 'ਚ ਆਹ ਫੜਿਆ ਹੋਇਆ ਜੀ। ਸੋ ਆਹ ਉਹ ਕਮਰਾ ਹੈ ਜਿਹਦੇ ਬਾਹਰ ਮੈਂ ਮੌਜੂਦ ਹਾਂ, ਜਿਹਦੇ ਬਾਹਰ ਮੈਂ ਖੜਾ ਹੋਇਆ, ਤੇ ਇਹ ਬਿਲਕੁਲ ਇਹਦੇ ਨਾਲ ਇੱਥੇ ਇਹ ਅੱਗ ਲਗਾਈ ਸੀ। ਤੇ ਹੈਰਾਨੀ ਵਾਲੀ ਗੱਲ ਦਰਸ਼ਕੋ ਦੇਖ ਸਕਦੇ ਹੋ ਕਿ ਚੌਥੇ ਨੰਬਰ ਵਾਲੇ ਭਰਾ NRI, UK ਦੇ ਰਹਿਣ ਵਾਲੇ ਸਿਟੀਜ਼ਨ ਸਰਦਾਰ ਰਣਧੀਰ ਸਿੰਘ ਚਾਹਲ ਜੋ ਇਸ ਵਕਤ ਮੌਜੂਦ ਨੇ, ਆਹ ਖੜੇ ਆ ਮਾਯੂਸ ਹੋ ਕੇ। ਇਹਨਾਂ ਦੀ ਜ਼ਮੀਨ ਸ਼ੁਰੂ ਇੱਥੋਂ ਦੀ ਹੁੰਦੀ ਹੈ। ਹੈਰਾਨੀ ਵਾਲੀ ਗੱਲ ਹੈ ਕਿ ਆਹ ਦੇਖ ਸਕਦੇ ਹੋ ਜਿੱਥੇ ਆਹ ਪਾਪੂਲਰ ਲੱਗਿਆ ਹੋਇਆ, ਇਹਦੇ ਇੱਧਰਲੇ ਪਾਸਿਓਂ ਇਹਨਾਂ ਦੀ ਜ਼ਮੀਨ ਸ਼ੁਰੂ ਹੁੰਦੀ ਹੈ 17 ਕਿੱਲੇ, ਤੇ ਇੱਥੋਂ ਦੀ ਹੁੰਦੀ ਹੋਈ ਆ ਪਹੀ ਦੇ ਨਾਲ ਨਾਲ ਇਹ ਇੱਥੇ ਤੱਕ, ਜਿੱਥੇ ਤੱਕ ਤੁਸੀਂ ਇਹ ਸਾਰਾ ਇੱਕ ਰੰਗ ਦੇਖ ਸਕਦੇ ਹੋ, ਉੱਥੇ ਤੱਕ ਇਹ ਜ਼ਮੀਨ ਜਾਂਦੀ ਹੈ।
ਝੋਨਾ ਉਹ ਲੱਗਿਆ।
ਤੇ ਉਸ ਤੋਂ ਬਾਅਦ ਹੈਰਾਨੀ ਵਾਲੀ ਗੱਲ ਦੇਖੋ ਕਿ ਜਿਹੜੇ ਇਹਨਾਂ ਦੇ ਭਰਾ ਨੇ, ਜਿਹੜੇ ਇੱਥੇ ਹੁਣ ਜ਼ਮੀਨ 'ਚ ਆਪਣਾ ਕਬਜ਼ਾ ਕਰਨ ਨੂੰ ਅਮਾਨਤ ਖਿਆਨਤ ਜਾਂ ਹੁਣ ਪੰਗੇ ਲੈ ਰਹੇ ਨੇ, ਉਹਨਾਂ ਦੀ ਜ਼ਮੀਨ ਦੱਸ ਦਿੰਦਾ ਵੀ ਤਕਰੀਬਨ ਲਾ ਲਓ ਤੁਸੀਂ ਜਿੱਥੇ ਕੋਈ ਮੋਟਰਸਾਈਕਲ ਜਾ ਰਿਹਾ ਦੇਖ ਪਾ ਰਹੇ ਹੋ, ਉਸ ਤੋਂ ਵੀ ਅੱਗੋਂ ਜਾ ਕੇ ਖੱਬੇ ਹੱਥ ਤੋਂ ਸ਼ੁਰੂ ਹੁੰਦੀ ਹੈ। ਸੋ ਹੈਰਾਨੀ ਹੈ ਕਿ ਦੇਖੋ, ਜ਼ਮੀਨ ਨਾਲ ਨਾਲ ਵੀ ਨਹੀਂ ਹੈ, ਸਾਂਝੀ ਵੀ ਨਹੀਂ ਹੈ, ਮਲਕੀਅਤ ਵੀ ਆਪਣੀ ਆਪਣੀ ਹੈ। ਤੇ ਜਿੱਥੇ ਤਕਰੀਬਨ ਹਜੇ ਮੋਟਰਸਾਈਕਲ ਪਹੁੰਚ ਰਿਹਾ ਹੈ, ਉੱਥੋਂ ਦੀ ਉਹ ਅੱਗੋਂ ਦੀ ਖੱਬੇ ਪਾਸਿਓਂ ਅਮਰੀਕ ਸਿੰਘ ਦੀ ਉਧਰ ਨੂੰ ਜ਼ਮੀਨ ਜਾਂਦੀ ਹੈ ਤੇ ਉਧਰੋਂ ਦੀ ਉਹੀ ਪੁਆਇੰਟ ਤੋਂ ਇਧਰੋਂ ਦੀ ਐ ਹੋ ਕੇ ਬਿਲਕੁਲ ਜਿਹੜੀ ਇੱਕ ਸਾਰ ਦੀ ਨਾੜ ਦੇਖ ਰਹੇ ਹੋ, ਇਹਦੇ ਨਾਲ ਨਾਲ ਹੁੰਦੀ ਹੋਈ ਇਹ 17 ਕਿੱਲੇ ਜ਼ਮੀਨ ਆਂਦੀ ਹੈ। ਕਿੱਥੇ ਇਹ ਜ਼ਮੀਨ ਮੁੱਕਦੀ ਹੈ, ਕਿੱਥੇ ਭਰਾ 3 ਨੰਬਰ ਵਾਲੇ ਅਮਰੀਕ ਸਿੰਘ ਦੀ ਸ਼ੁਰੂ ਹੁੰਦੀ ਹੈ। ਤੇ ਅਮਰੀਕ ਸਿੰਘ ਸ਼ੈਤਾਨੀ ਕਰਦਿਆਂ ਹੋਇਆਂ ਕਿਤੇ ਨਾ ਕਿਤੇ ਜ਼ਮੀਨ 'ਚ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਉੱਥੋਂ ਦੀ ਇੰਨੀ ਦੂਰੋਂ ਇੱਥੇ ਆ ਕੇ ਕਿਸੇ ਹੋਰ ਬੰਦੇ ਨੂੰ ਵਿੱਚ ਨਾਲ ਪਾ ਕੇ, ਆਪਣੀ ਸ਼ਹਿ ਦੇ ਕੇ ਇੱਥੇ ਆ ਕੇ ਅੱਗ ਲਾਉਂਦੇ ਆ, ਇੱਥੇ ਆ ਕੇ ਪੰਗੇ ਲਿੱਤੇ ਜਾਂਦੇ ਨੇ ਮਈ ਮਹੀਨੇ ਦੇ ਵਿੱਚ, ਮਈ 2023। ਇਹ ਮੈਂ ਜੇ ਚਾਹਲ ਸਾਹਿਬ ਗੱਲ ਕਰਾਂ ਤਾਂ ਟੂ ਬੀ ਸਪੈਸੀਫਿਕ 16 ਮਈ 2023।
ਹਾਂਜੀ।
ਠੀਕ ਹੈ। ਉਸ ਤੋਂ ਬਾਅਦ ਫਿਰ ਤੁਸੀਂ ਕੀ ਕਾਰਵਾਈ ਕਰਦੇ ਹੋ?
ਉਸ ਤੋਂ ਬਾਅਦ ਜੀ ਐਸਐਸਪੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਗਈ। ਐਸਐਸਪੀ ਸਾਹਿਬ ਨੇ ਉਹ ਐਪਲੀਕੇਸ਼ਨ ਡੀਐਸਪੀ ਹੈੱਡਕੁਆਰਟਰ ਸਾਹਿਬ ਨੂੰ ਮਾਰਕ ਕੀਤੀ। ਹਾਲੇ ਡੀਐਸਪੀ ਸਾਹਿਬ ਕੋਲੇ ਉਹ ਐਪਲੀਕੇਸ਼ਨ ਤੇ ਜਦੋਂ ਦੋਹਾਂ ਧਿਰਾਂ ਨੂੰ ਸੱਦਿਆ ਗਿਆ, ਤਾਂ ਡੀਐਸਪੀ ਸਾਹਿਬ ਵੱਲੋਂ ਇਹੀ ਕਿਹਾ ਗਿਆ ਵੀ ਐਤਕੀ ਇਹਨਾਂ ਨੂੰ ਕਰ ਲੈਣ ਦਿਓ, ਇਹ ਐਵੇਂ ਵੀ ਐਤਕੀ ਇਹ ਗੱਲ ਕਰ ਚੁੱਕੇ ਨੇ, ਠੇਕੇਦਾਰ ਵਿਚਾਰਾ ਗਰੀਬ ਆਦਮੀ ਹੈ। ਮੈਂ ਉਹਨਾਂ ਨੂੰ ਕਿਹਾ ਜੀ ਦੇਖੋ, ਮੈਂ ਤਾਂ ਬੀਇੰਗ ਅਟਾਰਨੀ, ਚਾਚਾ ਜੀ ਦਾ, ਇਹ
ਕਿਉਂਕਿ ਉਦੋਂ ਰਣਧੀਰ ਸਿੰਘ ਇਹ ਬਾਹਰ ਸੀ ਉਸ ਟਾਈਮ?
ਹਾਂਜੀ, ਬਾਹਰ ਸੀ।
ਤੁਸੀਂ ਬਾਹਰ
ਬਾਹਰ, ਇਹ
ਹਾਂਜੀ,
ਸੀ, ਠੀਕ ਹੈ,
ਦਸੰਬਰ ਲਾਸਟ 'ਚ ਬਾਹਰ ਜਾ ਚੁੱਕੇ ਸੀ ਜੀ।
ਠੀਕ ਹੈ ਜੀ।
ਔਰ ਉਦੋਂ
ਮਤਲਬ ਤਕਰੀਬਨ ਇਹ ਅਕਤੂਬਰ 2022 ਚ ਆਏ, ਦਸੰਬਰ 2022 ਚ ਵਾਪਸ ਚਲੇ ਗਏ, ਠੀਕ ਹੈ।
2 ਮਹੀਨੇ, ਹਾਂਜੀ, ਤਕਰੀਬਨ 2 ਮਹੀਨੇ ਇੱਥੇ ਰਹਿ ਕੇ ਗਏ ਜੀ। ਹਾਂਜੀ
ਉਸ ਤੋਂ ਬਾਅਦ ਅਪ੍ਰੈਲ ਮਈ ਚ ਇਹ ਸਾਰੇ ਇੱਥੇ ਵਾਕਿਆ ਹੁੰਦੇ ਆ ਤੇ ਤੁਹਾਨੂੰ ਉਹਦੇ ਬਾਰੇ ਨਾਲ ਦਾ ਇੰਟੀਮੇਸ਼ਨ ਮਿਲ ਜਾਂਦੀ ਹੈ।
ਹਾਂਜੀ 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 ਹਾਂਜੀ।
ਫਿਰ ਤੁਸੀਂ ਬੀਇੰਗ ਅਟਰਨੀ ਇਹਨਾਂ ਵੱਲੋਂ ਇਹਨਾਂ ਦੇ ਬਿਹਾਫ ਤੇ ਭਤੀਜੇ ਹੋਣ ਦੇ ਨਾਤੇ ਥਾਣੇ ਜਾਂਦੇ ਹੋ, ਤਾਂ ਫਿਰ ਤੁਹਾਨੂੰ ਟਰੀਟ ਕਿਵੇਂ ਕੀਤਾ ਜਾਂਦਾ, ਕਿਹੋ ਜਿਹੀ ਗੱਲ ਕੀਤੀ ਜਾਂਦੀ ਤੁਹਾਡੇ ਨਾਲ?
ਟਰੀਟ ਬਾਰੇ ਤਾਂ ਤੁਸੀਂ ਪੁੱਛੋ ਹੀ ਨਾ, ਲੇਕਿਨ ਹਾਂ, ਜਦੋਂ ਐਸਐਸਪੀ ਸਾਹਿਬ ਦੇ ਮੈਂ ਐਪਲੀਕੇਸ਼ਨ ਲਗਾਈ, ਉਹ ਵੀ ਇਹਨਾਂ ਦੇ ਬਿਹਾਫ ਤੇ, ਬੀਇੰਗ ਐਨ ਅਟਾਰਨੀ, ਤਾਂ ਉੱਥੇ ਪਹਿਲਾਂ ਤਾਂ ਇਸ ਗੱਲ ਤੇ ਪ੍ਰੈਸ਼ਰਾਈਜ਼ ਕੀਤਾ ਜਾਂਦਾ ਹੈ ਕਿ ਕੋਈ ਗੱਲ ਨਹੀਂ, ਇਹਨਾਂ ਨੂੰ ਕਰ ਲੈਣ ਦਿਓ।
ਹੂੰ ਹੂੰ
ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹੀ ਕਿ ਸਰ, ਆਹ ਉਹਨਾਂ ਦਾ ਨੰਬਰ ਹੈ ਤੇ ਕਾਈਂਡਲੀ ਜੇ ਤੁਸੀਂ ਠੀਕ ਸਮਝੋ ਤਾਂ ਤੁਸੀਂ ਉਹਨਾਂ ਨਾਲ ਗੱਲ ਕਰ ਲਓ, ਕਿਉਂਕਿ ਇਹਦੇ ਵਿੱਚ ਮੇਰਾ ਆਪਣਾ ਪਰਸਨਲ ਫੈਸਲਾ ਤੇ ਹੋ ਹੀ ਨਹੀਂ ਸਕਦਾ।
ਹੂੰ ਹੂੰ ਹੂੰ
ਔਰ ਜਦੋਂ ਕਿ ਜੇ ਸਾਰੇ ਹਾਲਾਤ, ਜਿਵੇਂ ਕਿ ਮੈਂ ਤੁਹਾਨੂੰ ਹੁਣ ਇੱਕ ਵਾਰ ਦੁਬਾਰਾ ਵੀ ਦੱਸ ਦਿੰਦਾ ਹਾਂ ਜੀ ਕਿ ਉਹ ਆਪਣੀ ਜ਼ਮੀਨ ਇਹਨਾਂ ਤੋਂ ਅਲੱਗ ਦੇ ਕੇ ਜਾ ਚੁੱਕੇ ਨੇ।
ਠੀਕ ਹੈ।
ਨੰਬਰ 1, ਕਿਸੇ ਨਾਲ ਉਹ ਅਕਤੂਬਰ ਮਹੀਨਾ, ਨਵੰਬਰ ਚ ਉਹਨਾਂ ਨੇ ਕਮਿਟ ਕੀਤਾ ਹਰੀ ਸਿੰਘ ਨਾਮ ਦੇ ਇੱਕ ਬੰਦੇ ਨਾਲ ਕਿ ਮੈਂ ਆਪਣੇ ਭਰਾ ਨਾਲ ਇਹ ਜ਼ਮੀਨ ਠੇਕੇ ਤੇ ਨਹੀਂ ਦੇਣੀ, ਮੈਂ ਦੁਖੀ ਹੋ ਚੁੱਕਿਆ ਹਾਂ, ਹੁਣ ਮੈਂ ਜ਼ਮੀਨ ਆਪਣੀ ਅੱਡ ਹੀ ਦਊਂਗਾ।
ਹੂੰ ਹੂੰ ਠੀਕ ਹੈ।
ਦੇਖੋ ਜੀ, ਅਮਰੀਕ ਸਿੰਘ ਜਿਹੜੇ ਮੇਰੇ ਚਾਚਾ ਲੱਗਦੇ ਨੇ, ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ, ਤੇ ਨੰਬਰ 2 ਤੇ ਉਹ ਇੱਕ ਬਹੁਤ ਹੈਰਾਨੀ ਵਾਲੀ ਗੱਲ ਹੈ ਕਿ ਉਹ ਖੁਦ ਖੇਤੀ ਨਹੀਂ ਕਰਦੇ।
ਹੂੰ
ਇਹ ਮੇਰੀ ਗੱਲ ਨੂੰ ਧਿਆਨ ਦਿਓ।
ਠੀਕ ਹੈ।
ਇੱਕ ਗੱਲ ਹੁੰਦਾ ਹੈ ਕਿ ਇੱਕ ਬੰਦਾ ਖੇਤੀ ਕਰਦਾ, ਉਹਦਾ ਜੇ ਕੋਈ ਚੱਸ ਹੁੰਦਾ ਹੈ ਜਾਂ ਉਹ ਨਾਲ ਹੈ, ਉਹ ਇੱਕ ਡਿਫਰੈਂਟ ਇਸ਼ੂ ਹੈ।
ਹੂੰ ਹੂੰ
ਉਹ ਸ਼ੁਰੂ ਤੋਂ ਆਪਣੀ ਜ਼ਮੀਨ ਠੇਕੇ ਤੇ ਦਿੰਦੇ ਆਏ ਨੇ ਤੇ ਉਹ ਕਲਕੱਤੇ ਰਹੇ ਨੇ ਜੀ।
ਫਿਰ ਉਹ ਕਲਕੱਤੇ ਰਹੇ ਆ? ਜੇ ਤੁਹਾਡਾ ਕਲਕੱਤਾ ਕਸ਼ਮੀਰ ਟਰਾਂਸਪੋਰਟ ਫੈਮਿਲੀ ਬਿਜ਼ਨਸ ਹੈ ਬੜਾ ਪੁਰਾਣਾ ਜਿਹੜਾ।
ਸਾਡਾ ਬਿਜ਼ਨਸ ਪੁਰਾਣਾ ਹੈ ਜੀ।
ਹੂੰ
ਮੇਰੇ ਤਾਇਆ ਉੱਥੇ ਦੀ ਇੱਕ ਫੇਮਸ ਬਿਲਡਿੰਗ ਹੈ ਜੀ, ਸਨੀ ਟਾਵਰ,
ਹੂੰ
ਬਿਰਲਾ ਮੰਦਿਰ ਦੇ ਨਾਲ, ਉਹ ਉੱਥੇ ਰਹਿੰਦੇ ਨੇ ਜੀ।
ਹੂੰ ਹੂੰ
ਇਹ ਕਲਕੱਤਾ ਦੀ ਇੱਕ ਬਹੁਤ ਫੇਮਸ ਰੋਡ ਹੈ ਐਲਗਨ ਰੋਡ, ਉਹਦੇ ਤੇ ਇੱਕ ਬਿਲਡਿੰਗ ਹੈ ਨੀਲ ਕਮਲ ਟਾਵਰਸ।
ਹੂੰ ਹੂੰ
ਇਹ ਅਮਰੀਕ ਸਿੰਘ ਉੱਥੇ ਰਹਿੰਦੇ ਰਹੇ ਨੇ, ਬੱਚੇ ਇਹਨਾਂ ਦੇ ਉੱਥੇ ਪੜ੍ਹੇ ਨੇ।
ਠੀਕ ਹੈ। ਮਤਲਬ ਨੰਬਰ 1 ਵਾਲੇ ਰਣਜੀਤ ਉੱਥੇ ਹੈ, ਨੰਬਰ 2 ਵਾਲੇ ਸੀਗੇ ਹਰਜਿੰਦਰ ਜੀ ਤੁਹਾਡੇ ਫਾਦਰ, ਜੋ ਹੁਣ ਇਸ ਦੁਨੀਆ 'ਚ ਨਹੀਂ ਹੈਗੇ, ਨੰਬਰ 3 ਵਾਲੇ ਅਮਰੀਕ ਜਿਹੜੇ ਸਾਰੇ ਪਵਾੜੇ ਪਾ ਰਹੇ ਆ, ਤੇ ਨੰਬਰ 4 ਵਾਲੇ ਯੂਕੇ ਵਾਲੇ ਰਣਧੀਰ ਜੀ, ਜਿਨ੍ਹਾਂ ਦਾ ਇਹ ਸਾਰਾ ਕੁਝ ਧੱਕਾ ਕੀਤਾ ਜਾ ਰਿਹਾ।
ਹਾਂਜੀ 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 ਜੀ।
ਹੂੰ
ਹੁਣ ਉੱਥੇ ਵੀ ਮੈਂ ਇਹੀ ਗੱਲ ਰੱਖੀ ਸੀ ਕਿ ਦੇਖੋ ਜੀ, ਜਦੋਂ ਅਮਰੀਕ ਸਿੰਘ ਖੁਦ ਖੇਤੀ ਨਹੀਂ ਕਰਦੇ, ਜ਼ਮੀਨ ਇਹਨਾਂ ਨੇ ਵੀ ਠੇਕੇ ਤੇ ਦੇਣੀ ਆ।
ਹੂੰ ਤੇ ਅਮਰੀਕ ਜੀ ਫਿਰ ਇੱਥੇ ਭੂੰਦੜੀ ਪਿੰਡ ਕਦ ਤੋਂ ਆ ਕੇ ਰਹਿ ਰਹੇ ਆ, ਕਿੰਨੇ ਸਾਲਾਂ ਤੋਂ?
ਇਹ I think ਪਿਛਲੇ 2 ਸਾਲਾਂ ਤੋਂ।
ਪਿਛਲੇ 2 ਸਾਲ, 2 ਸਾਲ।
ਬਸ 2-2.5 ਸਾਲ ਤੋਂ ਇੱਥੇ ਆਏ ਆ।
ਹਾਂਜੀ ਹਾਂਜੀ,
ਹਾਂਜੀ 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 ਹਾਂਜੀ।
ਓਕੇ, ਤੇ ਆਪ ਹੱਥੀਂ ਖੇਤੀ ਕਰਦੇ ਵੀ ਨਹੀਂ, ਆਪਣੀ ਵੀ ਜ਼ਮੀਨ ਠੇਕਿਆਂ ਤੇ ਹੀ ਉਹਨਾਂ ਦਿੱਤੀ ਰੱਖੀ ਹੈ।
ਇਹ ਨਿਕਲ ਠੇਕੇ ਠੇਕੇ ਦੇ ਦਿੰਦੇ।
ਤੇ ਪਹਿਲੇ ਦਿਨ ਤੋਂ ਹੀ ਜ਼ਮੀਨ ਠੇਕੇ ਤੇ ਹੈ।
ਠੀਕ ਹੈ। ਹੂੰ
ਉੱਥੇ ਮੈਂ ਡੀਐਸਪੀ ਸਾਹਿਬ ਨੂੰ ਵੀ ਇਹ ਬੇਨਤੀ ਕੀਤੀ ਸੀ ਜੀ, ਦੇਖੋ ਜਦੋਂ ਜ਼ਮੀਨ ਇਹਨਾਂ ਨੇ ਵੀ ਠੇਕੇ ਤੇ ਆਪਣੀ ਦੇਣੀ ਹੈ, ਇਹਨਾਂ ਨੇ ਆਪਣੀ ਦੇਣੀ ਹੈ, ਠੇਕਾ ਦੋਨਾਂ ਨੂੰ ਆਪਣੀ ਆਪਣੀ ਜ਼ਮੀਨ ਦਾ ਮਿਲਦਾ।
ਹੂੰ ਹੂੰ ਮਲਕੀਅਤ ਆਪਣੀ ਆਪਣੀ ਹੈ ਨਾ ਉਹਦੀ। ਹੂੰ
ਹਾਂਜੀ, ਤਾਂ ਇਹ ਮੈਨੂੰ ਇਹ ਸਮਝਾ ਦੇਣ ਵੀ ਇਹਨਾਂ ਦਾ ਇੰਟਰਸਟ ਕੀ ਹੈ ਸਿਵਾਏ ਇਹਨਾਂ ਨੂੰ ਖਰਾਬ ਕਰਨ ਦੇ, ਕਿਉਂਕਿ ਸਮਝ ਸਭ ਨੂੰ ਆ ਰਿਹਾ ਸੀਗਾ ਕਿ ਜੇ ਇੱਕ ਬੰਦਾ ਜਿਹੜਾ ਕਿ ਦਿੰਦਾ ਹੀ ਠੇਕੇ ਤੇ ਆਪਣੀ ਖੁਦ ਦੀ ਜ਼ਮੀਨ, ਉਹਨੂੰ ਦੂਜੇ ਦੀ ਜ਼ਮੀਨ ਨਾਲ ਇੰਟਰਫੇਅਰ ਕਰਨ ਦਾ ਮੇਨ ਕਾਰਨ ਹੀ ਕੀ ਹੈ?
ਹਾਂ, ਬਿਲਕੁਲ। ਇਹਨਾਂ ਤੋਂ ਪੁੱਛਦੇ ਆ ਰਣਧੀਰ ਜੀ, ਜਦ ਤੁਹਾਡੀ ਜ਼ਮੀਨ ਵੱਖਰੀ ਹੈ, ਵਿੱਚ ਪੀਹੀ ਵੱਖਰੀ ਹੈ, ਰਸਤਾ ਵੱਖਰਾ ਹੈ, ਉਹਨਾਂ ਦੀ ਅਲੱਗ ਹੈ, ਤੁਹਾਡੀ ਤਾਂ ਆਪਸ ਨਾਲ ਜੁੜਦੀ ਵੀ ਨਹੀਂ ਪਈ ਜ਼ਮੀਨ, ਫਿਰ ਤੁਹਾਡੇ ਜਿਹੜੇ ਵੱਡੇ ਭਰਾ ਨੇ 3 ਨੰਬਰ ਵਾਲੇ ਅਮਰੀਕ ਸਿੰਘ, ਇਹ ਤੁਹਾਡੀ ਮਰਜ਼ੀ ਦੇ ਬਗੈਰ ਧੱਕੇ ਨਾਲ ਤੁਹਾਡੀ ਹੀ ਜ਼ਮੀਨ ਆਪਣੇ ਪਸੰਦੀਦਾ ਠੇਕੇਦਾਰਾਂ ਨੂੰ ਚੁਕਾਉਣ ਨੂੰ ਫਿਰਦੇ ਹੋ ਪਏ ਨੇ, ਵਿੱਚੋਂ ਮਾਮਲਾ ਕੀ ਹੈ?
ਗੱਲ ਇਹ ਹੈ ਕਿ ਨੇੜੇ ਨੇੜੇ ਜ਼ਮੀਨ ਹੋਣ ਕਰਕੇ ਮੈਂ ਬਾਹਰ ਰਹਿੰਦਾ ਸੀਗਾ ਤੇ ਮੈਂ ਆਪਦੇ ਭਰਾ ਦੇ ਉੱਤੇ ਭਰੋਸਾ ਕਰ ਲਿਆ ਤੇ ਇਸੀ ਇੱਕ ਹੀ ਠੇਕੇਦਾਰ ਨੂੰ ਦੋਨੇ ਹੀ ਜ਼ਮੀਨ ਦੇ ਦਿੰਦੇ ਸੀ।
ਪਹਿਲਾਂ ਦਿੰਦੇ ਹੁੰਦੇ ਸੀ, ਠੀਕ ਹੈ।
ਉਹ ਆਪਦਾ ਤਾਂ ਠੇਕਾ ਲੈ ਲੈਂਦੇ ਸੀਗੇ।
ਠੀਕ ਹੈ। ਉਸ ਤੋਂ ਬਾਅਦ ਜਦੋਂ 18 19 ਵਾਲਾ ਤੁਹਾਡਾ ਸਾਲ ਦੇ ਇੱਕ 7 ਲੱਖ ਦੇ ਆਸ-ਪਾਸ ਇਹਨਾਂ ਨੇ ਅਮਾਨਤ ਖਿਆਨਤ ਕੀਤੀ, ਪੈਸੇ ਤੁਹਾਨੂੰ ਨਹੀਂ ਦਿੱਤੇ, ਉਹ ਵੀ ਮਾਰ ਲਿਆ, ਫਿਰ ਤੁਸੀਂ ਗੁੱਸੇ ਜਾ ਕੇ ਇਹਨਾਂ ਨੂੰ ਕਿਹਾ ਵੀ ਹੁਣ ਅੱਜ ਤੋਂ ਬਾਅਦ ਆਪਾਂ ਜ਼ਮੀਨ ਸਾਂਝੀ ਨਹੀਂ ਦੇਣੀ। ਉਸ ਤੋਂ ਬਾਅਦ ਫਿਰ ਹੁਣ ਦੁਬਾਰਾ ਇੱਥੇ ਇੰਟਰਫੇਰੈਂਸ, ਮੈਨੂੰ ਇਹ ਵੀ ਸੁਣਨ ਚ ਇਹ ਪਤਾ ਲੱਗਿਆ ਸੀਗਾ ਵੀ ਇੱਥੇ ਕੋਈ ਗੱਟੂ ਪਏ ਸੀਗੇ, ਉਹ ਵੀ ਚੋਰੀ ਕੀਤੇ ਗਏ ਆ।
ਹਾਂਜੀ ਸੀ।
ਇੰਨੀ ਹੋਚੀ ਹਰਕਤ ਹੋਈ ਹੈ।
ਸਾਡੇ ਠੇਕੇਦਾਰ ਨੇ ਇੱਥੇ ਸਮਾਨ ਰੱਖਿਆ ਸੀਗਾ ਜਿਹਨੇ ਵਾਹੁਣੀ ਸੀਗੀ, ਤੇ ਉਹਨਾਂ ਦਾ ਸਮਾਨ ਵੀ ਚੱਕ ਲਿਆ, ਸਾਡੇ ਬੋਰਡ ਵੀ ਅੰਦਰੋਂ ਪੱਟੇ, ਸਾਡਾ ਤਾਲਾ ਵੀ ਤੋੜਿਆ ਗਿਆ।
ਜੇ ਫੋਟੋ ਦੇਖਿਆ ਵੀ ਬੋਰਡ, ਹਾਂਜੀ ਹਾਂਜੀ।
ਆਹ ਇੱਕ ਪਿਕਚਰ ਹੋਰ ਹੈ ਜੀ, ਇਹਦੇ ਤੇ ਤੁਸੀਂ ਧਿਆਨ ਦਿਓਗੇ ਤਾਂ ਤੁਸੀਂ ਦੇਖੋਗੇ ਕਿ ਆਹ ਜਿਹੜਾ ਸਮਾਨ ਸੀਗਾ, ਇਹ ਜਦੋਂ ਲਾਸਟ ਈਅਰ ਮੁੰਡਾ ਇੱਥੇ ਜਿਹਦੇ ਕੋਲ ਠੇਕੇ ਤੇ ਸੀ ਪਰਮਿੰਦਰ ਸਿੰਘ, ਉਹ ਜਦੋਂ ਜ਼ਮੀਨ ਅਪ੍ਰੈਲ ਐਂਡ ਦੇ ਵਿੱਚ ਉਹਦਾ ਠੇਕੇ ਵਾਲਾ ਟਾਈਮ ਖਤਮ ਹੋ ਗਿਆ, ਉਹਨੇ ਆ ਕੇ ਉਹਨੇ ਚਾਚਾ ਜੀ ਨਾਲ ਗੱਲ ਕੀਤੀ। ਇਹਨਾਂ ਦੇ ਕਹਿਣ ਤੇ ਹੀ ਉਹ ਇਸ ਮੋਟਰ ਦੀਆਂ ਚਾਬੀਆਂ ਉਹ ਮੈਨੂੰ ਦੇ ਗਿਆ।
ਅਪ੍ਰੈਲ 2023 ਚ?
ਐਂਡ ਚ।
ਐਂਡ, ਅਪ੍ਰੈਲ ਐਂਡ 2023, ਠੀਕ ਹੈ।
ਬਿਲਕੁਲ।
ਜਦੋਂ ਉਹਨਾਂ ਨੇ ਆਪਦੀ ਕਣਕ ਦੀ ਫਸਲ ਵੱਢ ਲਈ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਹਾਂ, ਮੈਂ ਫਿਨਿਸ਼ ਹੋ ਗਿਆ। ਤੇ ਮੈਂ ਉਹਨਾਂ ਨੂੰ ਕਿਹਾ ਕਿ ਹਾਂਜੀ, ਅਪ੍ਰੈਲ 'ਚ ਮੈਂ ਕਿਹਾ ਗੁਰਪ੍ਰੀਤ ਨੂੰ ਚਾਬੀ ਦੇ ਦਿਓ ਤੇ ਮੋਟਰ ਦੀਆਂ, ਤੇ ਇਹ ਜਿਹੜੇ ਨਵੇਂ ਠੇਕੇਦਾਰ ਨੂੰ ਚਾਬੀ ਦੇ ਦੇਣਗੇ, ਸੰਭਾਲ ਦੇਣਗੇ ਜ਼ਮੀਨ।
ਇਸ ਸਾਲ ਅਪ੍ਰੈਲ ਦੇ ਵਿੱਚ? ਚਲੋ, ਇੱਥੇ ਇੱਕ ਮਾਮਲਾ ਸਮਝ ਆ ਗਿਆ। ਤੁਹਾਡਾ 7.25 ਲੱਖ ਰੁਪਏ ਦਾ ਤੁਹਾਡਾ ਧੋਖਾ ਤੁਹਾਡਾ ਭਰਾ ਅਮਰੀਕ ਸਿੰਘ ਕਰ ਗਿਆ। ਉਹ ਹੁਣ ਬਾਅਦ ਦੀ ਸਾਈਡ ਤੇ ਗੱਲ ਰਹਿ ਗਈ ਹੈ। ਅਪ੍ਰੈਲ ਦੇ ਐਂਡ ਤੇ ਜਦ ਚਾਬੀਆਂ ਗੁਰਪ੍ਰੀਤ ਸਿੰਘ ਚਾਹਲ ਨੂੰ, ਤੁਹਾਡੇ ਭਤੀਜੇ ਨੂੰ ਆ ਜਾਂਦੀਆਂ ਨੇ, ਫਿਰ 16 ਮਈ ਨੂੰ ਆ ਕੇ ਇੱਥੇ ਅੱਗ ਲਾਉਣ ਦਾ ਉਹਨਾਂ ਦਾ ਮਤਲਬ ਕੀ ਬਣਦਾ ਸੀ?
ਜੀ, ਇਹ ਖਰਾਬ ਕਰਨ ਵਾਸਤੇ, ਕਿਉਂਕਿ ਮੇਰਾ ਕਸੂਰ ਇਹ ਆ ਕਿ ਮੈਂ ਬਾਹਰ ਰਹਿਣਾ।
ਗੁਰਪ੍ਰੀਤ, ਤੁਸੀਂ ਦੱਸੋ ਜੀ, 16 ਮਈ ਨੂੰ ਅੱਗ ਲਾਉਣ ਦਾ ਇਹ ਮਤਲਬ ਨਹੀਂ ਬਣਦਾ?
ਦੇਖੋ ਜੀ, ਮਤਲਬ ਵੈਸੇ ਤਾਂ ਦੇਖੋ ਜਦੋਂ ਤੁਸੀਂ ਜੇ ਆਪਾਂ ਇੱਕ ਇੱਕ ਗੱਲ ਤੇ ਗੌਰ ਕਰੀਏ, ਜਦੋਂ ਚਾਚਾ ਜੀ ਇੰਗਲੈਂਡ ਵਾਲੇ ਆਏ, ਨਵੰਬਰ ਵਿੱਚ ਇਹਨਾਂ ਨੇ ਅਮਰੀਕ ਸਿੰਘ ਦੇ ਉੱਪਰ ਇਹ ਐਲੀਗੇਸ਼ਨ ਮੰਨ ਲੈਂਦੇ ਆਪਾਂ, ਚਲੋ ਇਹ ਐਪਲੀਕੇਸ਼ਨ ਦੇਤੀ NRI ਥਾਣੇ ਵਿੱਚ ਕਿ ਜੀ ਇਹਨਾਂ ਨੇ ਮੇਰਾ 1 ਸਾਲ ਦਾ ਠੇਕਾ ਜਿਹੜਾ ਸੀ ਉਹ ਖੁਰਦ-ਬੁਰਦ ਕਰਤਾ, ਮੈਨੂੰ ਦਿੱਤਾ ਨਹੀਂ। ਠੀਕ ਹੈ ਜੀ, ਇਹ ਇਲਜ਼ਾਮ ਜਦੋਂ ਇੱਕ ਇਨਸਾਨ ਦੇ ਉੱਪਰ ਲੱਗ ਜਾਣ ਉਸ ਤੋਂ ਬਾਅਦ NRI ਥਾਣੇ ਵਿੱਚ ਚਾਚਾ ਜੀ, ਮੈਂ ਵੀ ਇਹਨਾਂ ਦੇ ਨਾਲ ਜਾਂਦਾ ਸੀ, ਸਾਹਮਣੇ ਅਮਰੀਕ ਸਿੰਘ ਵੀ ਆਏ ਨੇ, ਸਾਹਮਣੇ ਉੱਥੇ ਗੱਲਬਾਤ ਵੀ ਹੋਇਆ। ਉੱਥੇ ਇੰਸਪੈਕਟਰ ਸਾਹਿਬ ਨੇ, ਜਗਰਾਉਂ NRI inspector ਸਾਹਿਬ ਨੇ ਸਾਤੋਂ ਕ੍ਰਾਸ ਕੁਐਸਚਨਿੰਗ ਵੀ ਕੀਤੀ, ਚਾਰ ਗੱਲਾਂ ਇਹਨਾਂ ਤੋਂ, ਉਹਨਾਂ ਤੋਂ ਵੀ ਪੁੱਛੀਆਂ, ਠੇਕੇਦਾਰ ਤੋਂ ਵੀ ਪੁੱਛੀਆਂ। ਜਦੋਂ ਆਪਾਂ ਇਸ ਲੈਵਲ ਤੇ ਪਹੁੰਚ ਜਾਈਏ, ਉਸ ਤੋਂ ਬਾਅਦ ਵੀ ਅਮਰੀਕ ਸਿੰਘ ਇਹ ਕਹਿੰਦੇ ਨੇ ਕਿ ਮੈਂ ਇਹ ਜ਼ਮੀਨ ਇਕੱਠੀ ਠੇਕੇ ਤੇ ਦੇਣ ਦੀ ਗੱਲ ਰੱਖ ਲਈ ਆ।
ਤੇ ਹੁਣ ਇਹਦੇ ਚਹਿਲ ਸਾਹਿਬ, ਹੁਣ ਅੱਗੇ ਤੁਸੀਂ ਕੀ ਚਾਹੁੰਦੇ ਹੋ, ਕੀ ਇਨਸਾਫ ਹੋਵੇ? ਕਿਉਂਕਿ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਤਾਂ ਇਹ ਕਹਿੰਦੇ ਆ ਕਿ NRI ਸਾਡੀ ਪ੍ਰਾਇਓਰਟੀ ਨੇ, ਇਹਨਾਂ ਦੇ ਗੇੜੇ ਨਹੀਂ ਲੱਗਣਗੇ, ਖੱਜਲ ਖੁਆਰੀ ਨਹੀਂ ਹੋਊਗੀ, ਇਹਨਾਂ ਦੇ ਕੰਮ ਥਾਣੇ ਕਚਹਿਰੀਆਂ 'ਚ ਸਰਕਾਰੀ ਦਰਬਾਰੇ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ।
ਦੇਖੋ ਸਰ, ਮੇਰੀ ਤਾਂ ਇੱਕ ਰਿਕੁਐਸਟ ਹੈ ਜੀ ਸਾਰਿਆਂ ਨੂੰ, NRIs ਦਾ ਤਾਂ ਚਲੋ ਇੱਕ ਸਪੈਸ਼ਲ ਜੋ ਗਵਰਨਮੈਂਟ ਕਰ ਵੀ ਰਹੀ ਹੈ, ਈਵਨ NRIs ਤੋਂ ਬਿਨਾਂ ਵੀ ਆਮ ਦੇਸ਼ ਦਾ ਆਮ ਆਦਮੀ ਵੀ ਬਹੁਤ ਦੁਖੀ ਹੈ ਜੀ। ਪਰ ਚਲੋ ਫਿਰ ਵੀ ਆਪਾਂ ਫਸਟ ਪ੍ਰਾਇਓਰਟੀ ਹੈ ਕਿ NRIs ਜਿਹੜੇ ਬਾਹਰ ਰਹਿੰਦੇ ਨੇ, ਜਿਨ੍ਹਾਂ ਨੂੰ ਇੱਥੇ ਆ ਕੇ ਇੱਥੇ ਦੇ ਸਿਸਟਮ ਨਾਲ ਬਹੁਤ ਹੀ ਜ਼ਿਆਦਾ ਜੂਝਣਾ ਔਰ ਖੱਜਲ ਖਰਾਬ ਹੋਣਾ ਪੈਂਦਾ ਹੈ। ਜਿਵੇਂ ਕਿ ਮੇਰੇ ਚਾਚਾ ਜੀ, ਮੈਂ ਇਹਨਾਂ ਨੂੰ ਖੁਦ ਦੇਖ ਰਿਹਾ ਕਿ ਪਿਛਲੇ 2 ਮਹੀਨੇ ਤੋਂ ਇਹ ਹਰ ਰੋਜ਼ ਸਵੇਰੇ ਜਗਰਾਉਂ SSP office ਮੈਂ ਇਹਨਾਂ ਦੇ ਨਾਲ, ਅਸੀਂ ਇਕੱਠੇ ਆਏ ਜਾਂਦੇ ਹਾਂ, ਜਿਵੇਂ ਸਾਡੀ ਉੱਥੇ ਜੌਬ ਲੱਗੀ ਹੁੰਦੀ ਆ ਜੀ।
ਬਿਲਕੁਲ ਠੀਕ ਹੈ।
ਸਵੇਰੇ 9 ਵਜੇ ਤਿਆਰ ਹੋਵੋ ਜੀ, 10 ਵਜੇ ਘਰੋਂ ਤੁਰੋ, 10:30 ਵਜੇ ਦਫ਼ਤਰ ਸਾਹਮਣੇ ਪਾਰਕਿੰਗ ਲਾ ਕੇ ਅੰਦਰ ਬੈਠੋ, ਉੱਥੇ ਬੈਠੇ ਰਹੋ ਜੀ ਸ਼ਾਮ ਤੱਕ। ਮਤਲਬ ਜੋ ਪੰਜਾਬ ਸਰਕਾਰ, CM ਸਾਹਿਬ ਨੂੰ, ਸਪੈਸ਼ਲੀ CM ਸਾਹਿਬ ਨੂੰ, then Kuldeep Dhaliwal ਜੀ, ਜਿਨ੍ਹਾਂ ਦੇ ਸਿਰ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ NRIs minister ਹੋਣ ਦੇ ਨਾਤੇ, ਈਵਨ ਆਪੋਜੀਸ਼ਨ ਪਾਰਟੀਆਂ ਨੂੰ, ਉਸ ਤੋਂ ਵੀ ਅੱਗੇ ਜੇ ਆਪਾਂ ਮੇਰਾ ਹੈ ਕਿ ਕਿਸਾਨ ਜਥੇਬੰਦੀਆਂ ਨੂੰ, ਆਮ ਪੰਜਾਬ ਨਿਵਾਸੀਆਂ ਨੂੰ, ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬਹੁਤ ਬੇਨਤੀ ਹੈ ਜੀ ਕਿ ਇਹ ਜੋ ਵੀ NRIs ਨਾਲ ਜੋ ਵੀ ਧੱਕਾ ਹੋ ਰਿਹਾ ਹੈ, ਈਵਨ ਚਲੋ ਆਪਣੇ ਸਮਾਜ 'ਚ ਹੋਰ ਲੋਕਾਂ ਨਾਲ ਵੀ, ਉਹਨਾਂ ਨਾਲ ਉਹਨਾਂ ਨੂੰ ਇਨਸਾਫ ਮਿਲੇ।
ਠੀਕ ਹੈ।
ਦਰ ਦਰ ਦੀਆਂ ਠੋਕਰਾਂ ਖਾਣ ਲਈ ਬੰਦਿਆਂ ਨੂੰ ਮਜਬੂਰ ਨਾ ਹੋਣਾ ਪਵੇ।
ਬਿਲਕੁਲ।
ਹਾਂਜੀ, ਆਖਰ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਜੀ ਕਿ ਜੇ ਆਪਾਂ ਮੰਨਦੇ ਹਾਂ ਕਿ ਰੱਬ ਹੈ, ਤਾਂ ਫਿਰ ਇੱਥੇ ਸੱਚ ਦੀ ਜਿੱਤ ਵੀ ਹੋਣੀ ਚਾਹੀਦੀ ਆ ਤੇ ਸੱਚ ਦਿਖਣਾ ਵੀ ਚਾਹੀਦਾ।
ਬਿਲਕੁਲ ਠੀਕ ਹੈ ਜੀ।
ਹਾਂਜੀ।
ਸੋ ਕਿਤੇ ਨਾ ਕਿਤੇ ਰਣਧੀਰ ਸਿੰਘ ਚਾਹਲ NRI UK ਆਪਣਾ ਮਨ ਹੌਲਾ ਕਰਨ ਬੈਠੇ ਆ, ਮਨ ਹੌਲਾ ਕਰ ਰਹੇ। ਚਲੋ ਬਾਈ ਜੀ, ਕੋਈ ਨਹੀਂ, ਮਨ ਨਾ ਹੌਲਾ ਕਰੋ, ਬੰਦਾ ਇਮੋਸ਼ਨਲ ਹੋ ਜਾਂਦਾ ਹੈ, ਕਿਉਂਕਿ ਸਰਕਾਰ ਨੂੰ ਹੁਣ ਅਫਸਰਾਂ ਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਜੇ ਇਸ ਤਰ੍ਹਾਂ NRIਆਂ ਦੇ ਨਾਲ ਉਹਨਾਂ ਦੀ ਹੀ ਜ਼ਮੀਨ ਤੇ ਇਸ ਤਰ੍ਹਾਂ ਬਿਹੇਵ ਹੋਊਗਾ ਤਾਂ ਤੁਸੀਂ ਆਪ ਸੋਚੋ ਕਿੱਥੇ ਆਪਾਂ ਕਹਿੰਦੇ ਆ ਕਿ ਬਾਹਰੋਂ ਆ ਕੇ ਲੋਕ ਨਿਵੇਸ਼ ਕਰਨ, ਤਾਂ ਬਾਹਰੋਂ ਆ ਕੇ ਕਿਸੇ ਨੇ ਡਾਲਰਾਂ 'ਚ ਕਮਾ ਕੇ ਆ ਕੇ ਪੰਜਾਬ 'ਚ ਨਿਵੇਸ਼ ਤਾਂ ਕੀ ਕਰਨਾ ਹੈ, ਜਿਹੜੀ ਆਪ ਦੀਆਂ ਪੁਰਾਣੀਆਂ ਹਿੱਸੇ ਵਾਲੀਆਂ ਜ਼ਮੀਨਾਂ ਨੇ, ਜੇਕਰ ਉਹਨਾਂ ਤੇ ਵੀ ਕੋਈ ਭਰਾ ਜਾਂ ਕੋਈ ਹੋਰ ਬੰਦਾ ਇਸ ਤਰ੍ਹਾਂ ਕਬਜ਼ਾਉਣ ਦੀ, ਪੈਰ ਧਰਨ ਦੀ, ਲੱਤ ਫਸਾਉਣ ਦੀ ਕੋਸ਼ਿਸ਼ ਕਰੇ, ਤਾਂ ਇਹ ਆਪਣੇ ਆਪ 'ਚ ਬਹੁਤ ਹੀ ਜ਼ਿਆਦਾ ਪੰਜਾਬ ਲਈ, ਪੰਜਾਬੀਆਂ ਲਈ, ਪੰਜਾਬੀਅਤ ਲਈ ਤੇ ਪੰਜਾਬ ਸਰਕਾਰ ਲਈ ਸ਼ਰਮਸਾਰ ਹੁੰਦਾ ਨਜ਼ਰ ਆ ਰਿਹਾ। ਸੋ ਫੋਨ ਮਿਲਾਇਆ ਗਿਆ ਜੀ ਅਮਰੀਕ ਸਿੰਘ ਚਾਹਲ ਨੂੰ, ਜਿਹਨਾਂ ਕੋਲ ਆਲਰੇਡੀ 19 ਕਿੱਲੇ ਜ਼ਮੀਨ ਹੈਗੀ ਹੈ ਤੇ ਪਿੰਡ ਭੂੰਦੜੀ ਵਿਖੇ ਰਹਿ ਰਹੇ ਆ, ਪਰ ਹੁਣ ਜਿਹੜੇ ਛੋਟੇ ਭਰਾ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਅਮਰੀਕ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਚਹਿਲ ਸਾਹਿਬ, ਆਪਣੇ ਇੱਕ ਗੱਲ ਪੁੱਛਣੀ ਸੀ ਤੁਹਾਨੂੰ ਵੀ ਜਿਹੜਾ ਤੁਹਾਡੇ ਭੂੰਦੜੀ 'ਚ ਤੁਹਾਡੀ 19 ਕਿੱਲੇ ਜ਼ਮੀਨ ਹੈਗੀ ਹੈ ਤੇ ਨਾਲ ਤੁਹਾਡੇ ਛੋਟੇ ਭਰਾ ਰਣਧੀਰ ਸਿੰਘ ਚਹਿਲ ਨੇ ਜਿਹੜੇ ਉਹਨੂੰ 17 ਕਿੱਲੇ ਜ਼ਮੀਨ ਹੈ, ਇਹ ਕੀ ਇਸ਼ੂ ਕੀ ਹੋਇਆ ਹੋਇਆ ਜੀ? ਇਹ ਥੋੜਾ ਜਿਹਾ ਜਿਵੇਂ ਚੌਂਕੀ ਥਾਣੇ ਤੱਕ ਗੱਲ ਕਿਉਂ ਪਹੁੰਚੀ ਹੋਈ ਹੈ? ਜ਼ਮੀਨ ਦਾ ਮਾਮਲਾ ਕੀ ਹੈ ਜੀ? ਇਹ ਥੋੜਾ ਜਿਹਾ ਮੈਨੂੰ ਦੱਸ ਦਿਓ ਜੀ, ਜੋ ਤੁਹਾਨੂੰ ਸਹੀ ਲੱਗਦਾ ਜੀ ਤੇ ਜੋ ਸੱਚ ਹੈਗਾ ਜੀ, ਵੀ ਕੀ ਮਾਮਲਾ ਕੀ ਹੈ, ਵੀ ਜਿਹੜੇ NRI ਹੈਗੇ ਨੇ ਯੂਕੇ ਤੋਂ ਆਏ, ਤੁਹਾਡੇ ਛੋਟੇ ਭਰਾ ਹੀ ਨੇ, ਉਹ ਕਹਿ ਰਹੇ ਮੇਰਾ ਵੱਡਾ ਭਰਾ ਮੇਰੀ ਮਰਜ਼ੀ ਦੇ ਬਗੈਰ ਜ਼ਮੀਨ ਕਿਥੋਂ ਠੇਕੇ ਤੇ ਦੇ ਰਿਹਾ ਹੈ ਤੇ ਇੱਕ ਤਰ੍ਹਾਂ ਕਬਜ਼ੇ ਦੀ ਕੋਸ਼ਿਸ਼ ਹੋ ਰਹੀ ਹੈ। ਤੇ ਸਿੰਘ ਸਾਹਿਬ, ਕੀ ਮਾਮਲਾ ਕੀ, ਥੋੜਾ ਜਿਹਾ ਮੈਨੂੰ ਦੱਸ ਦਿਓ।
ਇਹ ਕੀ ਸੀਗਾ ਕਿ ਇਹ ਮਾਤਾ ਜੀ ਦੇ ਪੂਰੇ, ਫਾਦਰ ਸਾਹਿਬ ਦੇ ਪੂਰੇ ਹੋਣ ਦੇ ਬਾਅਦ ਇਹ ਜ਼ਮੀਨ ਮੈਂ ਹੀ ਅੱਗੇ ਠੇਕੇ ਦਿੰਦਾ ਹੁੰਦਾ ਸੀ, ਮੈਂ ਹੀ ਇਹ ਲੁੱਕ ਆਫਟਰ ਕਰਦਾ ਹੁੰਦਾ ਸੀਗਾ।
ਠੀਕ ਹੈ ਜੀ।
ਤੇ ਇਹ ਫਿਰ ਜੋ ਠੇਕਾ ਇਹਨੂੰ ਆਉਂਦਾ ਹੁੰਦਾ ਸੀਗਾ, ਉਹ ਠੇਕਾ ਮਾਤਾ ਜੀ ਦੇ ਹੁੰਦੇ ਤੋਂ ਹੀ ਇਹਨੂੰ ਮਿਲਣ ਲੱਗ ਗਿਆ ਸੀਗਾ। ਜਿਹੜੀ ਜਗ੍ਹਾ ਇਹ ਕਹਿੰਦਾ ਸੀਗਾ ਠੇਕਾ ਉੱਥੇ ਅੱਜ ਚਲਾ ਜਾਂਦਾ, ਹੁਣ ਠੇਕੇਦਾਰ ਹੀ ਠੇਕਾ ਅੱਗੇ ਦੇ ਆਉਂਦਾ ਹੁੰਦਾ ਸੀਗਾ।
ਠੀਕ ਹੈ ਜੀ।
ਤੇ ਹੁਣ ਕੀ ਆ ਕਿ ਇਸ ਵਾਰ ਇਹ ਆਇਆ, ਇਸ ਵਾਰ ਆ ਕੇ ਇਹਨੇ ਕੋਈ ਗੱਲਬਾਤ ਨਹੀਂ ਕੀਤੀ, ਇਹ ਕੰਪਲੇਨਾਂ ਕਰਨ ਲੱਗ ਗਿਆ, ਹਰ ਜਗ੍ਹਾ ਕੰਪਲੇਨਾਂ ਇਹਨੇ ਕੀਤੀਆਂ ਨੇ।
ਹੂੰ
ਚਲੋ ਖੈਰ ਇਹਦੀ ਮਰਜ਼ੀ ਹੈਗੀ, ਇਹਨੇ ਕੰਪਲੇਨਾਂ ਕਰਨੀਆਂ।
ਹੂੰ
ਕੰਪਲੇਨਾਂ ਕਰਨ ਦੇ ਬਾਅਦ ਇਹ ਐਸਐਸਪੀ ਆਫਿਸ ਤੋਂ ਫੈਸਲਾ ਹੋ ਚੁੱਕਿਆ ਹੈਗਾ ਆ।
ਓਕੇ।
ਤੇ ਇਹ ਹੁਣ ਸਾਰੀ ਲਿਖਤ ਪੜਤ ਹੋ ਚੁੱਕੀ ਹੋ ਰਹੀ ਹੈਗੀ ਆ।
ਹੂੰ
ਤਾਂ ਮੈਨੂੰ ਲੱਗਦਾ ਹੈ ਕਿ ਵਿਦਇਨ ਅ ਡੇ ਔਰ ਟੂ ਸਾਰਾ ਸੌਰਟ ਆਊਟ।
ਤੇ ਐਕਚੁਅਲੀ ਅਮਰੀਕ ਸਿੰਘ ਜੀ ਇਹ ਕਹਿੰਦੇ ਜੀ ਜਿਹੜੀ ਮੇਰੀ 17 ਕਿੱਲੇ ਆ, ਕਹਿੰਦੇ ਉਹ 'ਚ ਮੇਰਾ ਵੱਡਾ ਭਰਾ ਅਮਰੀਕ ਇੰਟਰਫੇਅਰ ਕਿਉਂ ਕਰ ਰਿਹਾ? ਕਹਿੰਦੇ ਮੇਰੀ ਮਰਜ਼ੀ, ਮੈਂ ਠੇਕੇ ਤੇ ਦਵਾਂ ਨਾ ਦਵਾਂ, ਮੈਂ ਠੇਕਾ ਆਪ ਰੱਖਾਂ। ਕਹਿੰਦੇ ਜਦ 2003 ਦੇ ਵਿੱਚ ਸਾਡੇ ਤਾਏ ਜੀ ਸੀਗੇ, ਉਹ ਫੈਸਲਾ ਕਰ ਗਏ ਸੀਗੇ ਵੀ ਤੁਹਾਨੂੰ ਢੇਰੀਆਂ ਵੰਡ ਗਏ ਸੀਗੇ ਉਹਦੀ ਇਵੈਲੂਏਸ਼ਨ ਹਿਸਾਬ ਨਾਲ।
ਨਹੀਂ, ਮੇਰੀ ਜਾਣਕਾਰੀ ਹੈ ਨਹੀਂਗਾ ਕਿ ਕੋਈ ਇਸ ਤਰੀਕੇ ਦਾ ਫੈਸਲਾ ਹੋਇਆ ਸੀਗਾ। ਹਾਂ, ਇਹਨੂੰ ਠੇਕਾ 17 ਕਿੱਲਾ ਮਿਲਦਾ ਹੁੰਦਾ ਸੀਗਾ, ਇਹਨੂੰ ਠੇਕਿਆਂ ਨੂੰ ਮਿਲ ਹੀ ਜਾ ਰਿਹਾ ਹੈਗਾ ਆ, ਠੇਕਿਆਂ ਨੂੰ ਮਿਲ ਰਿਹਾ ਹੈਗਾ।
ਠੀਕ ਹੈ।
ਹੁਣ ਇਸ ਵਾਰ ਵੀ ਠੇਕਾ, ਇਸ ਵਾਰ ਵੀ ਠੇਕਾ
ਲੇਕਿਨ ਇਹ ਕਹਿੰਦੇ 2 ਸਾਲ ਪਹਿਲੇ ਵਾਲਾ ਮੇਰਾ 6-7 ਲੱਖ ਰੁਪਏ ਪੈਂਡਿੰਗ ਪਿਆ ਮੇਰੇ ਭਰਾ ਅਮਰੀਕ ਦੇ ਕੋਲ।
ਨਹੀਂ, ਹੁਣ ਨਹੀਂ, ਮੈਂ ਤਾਂ ਠੇਕਾ ਲੈਂਦਾ ਹੀ ਨਹੀਂ ਸੀ ਨਾ ਕਦੇ। ਇਸ ਵਾਰ ਵੀ ਜਿਹੜਾ ਠੇਕਾ ਸੀਗਾ, ਇਸ ਵਾਰ ਦਾ ਠੇਕਾ ਵੀ ਮੈਂ ਨਹੀਂ ਲਿਆ ਹੈਗਾ, ਉਹ ਵੀ ਠੇਕਾ ਇਹਨੇ ਆਪ ਹੀ ਲਿਆ ਹੈਗਾ ਠੇਕੇਦਾਰ ਤੋਂ।
ਹਾਂਜੀ, ਠੀਕ ਹੈ ਜੀ।
ਠੇਕੇਦਾਰ ਠੇਕਾ ਆਪ ਹੀ ਲੈਂਦਾ ਰਿਹਾ ਹੈਗਾ, ਮੈਂ ਠੇਕਾ ਲਿਆ ਹੀ ਨਹੀਂ।
ਪਰ ਇਹ ਕਹਿੰਦੇ ਜੀ ਮੇਰਾ 6.5-7 ਲੱਖ ਰੁਪਏ ਪੈਂਡਿੰਗ ਪਿਆ ਲੈਣ ਵਾਲਾ।
ਤੇ ਮੇਰੀ ਜਾਣਕਾਰੀ ਠੀਕ ਜਾਂ ਲੈਂਦਾ ਠੇਕੇਦਾਰ ਤੋਂ ਆਪ ਹੀ ਹੈਗਾ, ਇਹਨੂੰ ਪਤਾ ਹੋਏਗਾ ਇਹਦਾ ਕਿੰਨਾ ਬਾਕੀ ਹੈ, ਕਿੰਨਾ ਨਹੀਂ ਬਾਕੀ ਹੈਗਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਇਹ ਫਿਰ ਡਰ ਕਿਉਂ ਰਹੇ ਆ? ਕਹਿੰਦੇ ਵੀ ਸ਼ਾਇਦ ਮੇਰੀ ਜ਼ਮੀਨ ਤੇ ਕਬਜ਼ਾ ਕਰਨ ਨੂੰ ਫਿਰਦਾ ਭਰਾ ਮੇਰਾ, ਵਿੱਚ ਬਾਹਰਲੇ ਬੰਦੇ ਹੋਰ ਪਾ ਕੇ।
ਜਦੋਂ ਮੈਂ ਤਾਂ ਇੱਥੇ ਰਹਿੰਦਾ ਹੀ ਹੈ ਨਹੀਂ, ਮੈਂ ਤਾਂ ਰਹਿੰਦਾ ਕੈਲਕਟਾ। ਮੈਂ ਠੀਕ ਮੈਂ
ਕਹਿੰਦੇ ਨਾੜ ਵੀ ਸਾੜੀ ਗਈ ਸੀ, ਕਹਿੰਦੇ ਨਾੜ ਵੀ ਸਾੜੀ ਗਈ ਹੈ ਇਹਨਾਂ ਵੱਲੋਂ, ਕਹਿੰਦੇ ਬੰਦੇ ਨੂੰ ਬਾਹਰੋਂ ਬੁਲਾ ਕੇ।
ਨਹੀਂ, ਮੈਨੂੰ ਮੈਂ ਜਦੋਂ ਜਦੋਂ ਮੈਂ ਖੇਤੀ ਕਰਦਾ ਹੀ ਹੈ ਨਹੀਂਗਾ, ਤਾਂ ਮੈਂ ਪਹਿਲੀ ਗੱਲ, ਜੇ ਮੈਂ ਖੇਤੀ ਨਹੀਂ ਕਰਦਾ ਹੈਗਾ ਤਾਂ ਮੈਂ ਇਹ ਠੇਕਾ ਇਹਦਾ ਕਿਵੇਂ ਲੈ ਲੂੰ, ਪਹਿਲੀ ਗੱਲ। ਦੂਜੀ ਗੱਲ, ਮੈਂ ਇਹਦਾ ਕਬਜ਼ਾ ਕਿਵੇਂ ਕਰ ਲੂੰ? ਤੀਜੀ ਗੱਲ, ਮੈਂ ਨਾੜ ਸਾੜ ਕਿਵੇਂ, ਜੇ ਮੈਂ ਖੇਤੀ ਨਹੀਂ ਕਰਦਾ? ਰਹਿਣਾ ਮੈਂ ਕਲਕੱਤੇ ਹੈਗਾ, ਮੂਹਰੇ ਨਾੜ ਸਾੜਨ ਆਊਂਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਠੀਕ, ਸਤਿ ਸ਼੍ਰੀ ਅਕਾਲ।
ਚਲੋ ਠੀਕ ਹੈ ਚਹਿਲ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਚੰਗਾ ਜੀ, ਓਕੇ। ਸੋ ਇਹ ਸਨ ਅਮਰੀਕ ਸਿੰਘ ਚਹਿਲ, ਜਿਨ੍ਹਾਂ ਨੇ ਆਪਣਾ ਵਰਜਨ ਦਿੱਤਾ ਹੈ ਤੇ ਹੁਣ ਇਹ ਦੇਖਣਾ ਹੋਵੇਗਾ ਕਿ ਸੱਚਾਈ ਕੀ ਹੈ, ਕਿਉਂ ਜਿਹੜੇ NRI ਭਰਾ ਨੇ ਇਸ ਤੋਂ ਛੋਟੇ ਹੈ ਰਣਧੀਰ ਸਿੰਘ ਚਹਿਲ, ਕਿਉਂ ਆ ਕੇ ਆਪਣੇ ਡਰੇ ਹੋਏ ਨੇ ਕਿ ਮੇਰੀ ਜ਼ਮੀਨ ਤੇ ਮੇਰਾ ਇਹੀ ਭਰਾ ਇਨਡਾਇਰੈਕਟ ਵੇ ਦੇ ਨਾਲ ਕਿਤੇ ਨਾ ਕਿਤੇ ਕਬਜ਼ਾ ਕਰਨ ਨੂੰ ਫਿਰਦਾ ਹੈ ਤੇ ਮੈਨੂੰ ਪਰੇਸ਼ਾਨ ਦਿਨੋਂ ਦਿਨ ਕਰਦਾ ਜਾ ਰਿਹਾ। ਸੋ ਗੱਲਬਾਤ ਕਰਦੇ ਹਾਂ ਭੁੰਦੜੀ ਚੌਂਕੀ ਤੋਂ ਇੰਚਾਰਜ ASI ਸਰਦਾਰ ਦਲਜੀਤ ਸਿੰਘ ਜੀ। ਦਲਜੀਤ ਸਿੰਘ ਜੀ, ਭੁੰਦੜੀ ਦੇ ਵਿੱਚ ਨਾ ਮਾਮਲਾ ਚੱਲ ਰਿਹਾ, ਬੜਾ ਭਖਿਆ ਹੋਇਆ ਹੈ। ਦੋ ਭਰਾ ਨੇ ਸਖੇ, ਅਮਰੀਕ ਸਿੰਘ ਅਤੇ ਰਣਧੀਰ ਸਿੰਘ।
ਹਾਂਜੀ
ਰਣਧੀਰ ਸਿੰਘ ਜਿਹੜੇ ਇੰਗਲੈਂਡ ਵਾਲੇ ਹੈਗੇ ਨੇ, ਉਹਨਾਂ ਦਾ ਇਹੀ ਕਹਿਣਾ, ਦੋਸ਼ ਲਾ ਰਹੇ ਆ, ਕਹਿੰਦੇ ਵੀ ਮੇਰਾ ਭਰਾ ਅਮਰੀਕ ਹੈ, ਉਹਦੇ ਕੋਲ ਪਹਿਲਾਂ ਹੀ 19 ਕਿੱਲੇ ਹੈਗੇ ਨੇ ਜੋ ਜ਼ਮੀਨ ਵੰਡੀ ਹੋਈ ਹੈ, 17.5 ਕਿੱਲੇ ਹੈ, ਔਰ ਸਾਡੀ ਜ਼ਮੀਨ ਤੇ ਕਬਜ਼ੇ ਕਰਨ ਨੂੰ ਫਿਰਦਾ, ਸਾਡੀ ਜ਼ਮੀਨ ਧੱਕੇ ਠੇਕਿਆਂ ਦੇਣ ਨੂੰ ਫਿਰਦਾ।
ਹਾਂਜੀ ਹਾਂਜੀ।
ਦਲਜੀਤ ਜੀ, ਮਾਮਲਾ ਕੀ ਹੈ, ਕੀ ਜਾਣਕਾਰੀ ਤੁਸੀਂ ਰੱਖਦੇ ਹੋ, ਸਾਂਝੀ ਕਰੋ।
ਇਹਦੇ ਬਾਰੇ ਜਿਹੜੀ ਆ ਮੇਰੇ ਕੋਲ ਕੋਈ ਦਰਖਾਸਤ ਨਹੀਂ ਚੱਲ ਰਹੀ। ਇਹਨੇ ਦਰਖਾਸਤ ਜਿਹੜੀ NRI ਥਾਣੇ ਚੱਲ ਰਹੀ ਆ, ਇੱਕ ਉੱਚ ਅਧਿਕਾਰੀ ਸਾਹਿਬਾਨ ਕੋਲ ਚੱਲ ਰਹੀ ਆ ਜੀ। ਤੇ ਮੈਨੂੰ ਪਤਾ ਲੱਗਿਆ ਨਾ ਆਪਸ 'ਚ ਵੈਸੇ ਕੰਪਰੋਮਾਈਜ਼ ਹੋ ਗਿਆ ਵਾ ਜੀ।
ਠੀਕ ਹੈ, ਲੇਕਿਨ ਜੋ ਸਾਨੂੰ ਹਜੇ ਤੱਕ ਪਤਾ ਲੱਗਿਆ ਕੰਪਰੋਮਾਈਜ਼ ਨਹੀਂ ਹੋਇਆ।
ਤੇ ਮੇਰੇ ਕੋਲ
ਜਿਹੜੇ NRI Randhir ਨੇ, ਉਹ ਹਾਲੇ ਵੀ ਦੋਸ਼ ਲਾ ਰਹੇ ਆ ਕਿ ਕਹਿੰਦੇ ਮੇਰੀ ਜ਼ਮੀਨ ਤੇ ਮੇਰਾ ਭਰਾ ਅਮਰੀਕ, ਜਿਹੜਾ ਵੱਡਾ ਭਰਾ, ਕਬਜ਼ਾ ਕਰਨ ਨੂੰ ਫਿਰ ਰਿਹਾ, ਕੋਈ ਉਹਦੀ ਜ਼ਮੀਨ ਨਾਲ ਲੱਗਦੀ ਹੈ ਅੱਗੇ ਜਾ ਕੇ।
ਨਹੀਂ, ਮੇਰੇ ਕੋਲ ਕੋਈ ਦਰਖਾਸਤ ਨਹੀਂ ਆਈ ਨਾ ਰਣਧੀਰ ਸਿੰਘ ਦੀ ਜਾਂ ਇਹਨਾਂ ਦੀ ਕੋਈ ਦਰਖਾਸਤ ਨਹੀਂ ਆਈ।
ਠੀਕ ਹੈ, ਇਹਨਾਂ ਦੇ ਦਲਜੀਤ ਦੀ ਦੋਨਾਂ ਭਰਾਵਾਂ ਦੇ ਮਾਮਲੇ 'ਚ ਫਿਲਹਾਲ ਅਪਡੇਟ ਕੀ ਹੈ? ਮਾਮਲਾ ਸ਼ੁਰੂ ਕਿੱਥੋਂ ਹੋਇਆ ਸੀਗਾ ਤੇ ਦਲਜੀਤ ਜੀ ਉਹ 'ਚ ਅਪਡੇਟ ਕੀ ਹੈ?
ਨਹੀਂ, ਇਹਦੇ ਬਾਰੇ ਮੈਂ ਕੁਛ NRI ਥਾਣੇ ਵਾਲੇ ਕਹਿ ਸਕਦੇ, ਉਹਨਾਂ ਕੋਲ ਦਰਖਾਸਤ ਚੱਲਦੀ ਆ, ਹੁਣ ਕੀ ਕੀਤਾ ਨਹੀਂ ਕੀਤਾ ਉਹ ਦੱਸ ਸਕਦੇ ਜੀ। ਮੇਰੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਇਸ ਤਰ੍ਹਾਂ ਦੀ।
ਤੇ ਤੁਹਾਡੀ ਚੌਂਕੀ ਵਿੱਚ ਹੁਣ ਤੱਕ ਅਮਰੀਕ ਸਿੰਘ ਵੱਲੋਂ ਜਾਂ ਜਿਹੜੇ ਰਣਧੀਰ ਸਿੰਘ ਨੇ ਉਹਨਾਂ ਵੱਲੋਂ ਕੋਈ ਦਰਖਾਸਤਾਂ ਆਈਆਂ ਹੋਣ ਜਾਂ ਕੋਈ ਸ਼ਿਕਾਇਤ ਆਈ ਹੋਵੇ ਕੋਈ ਆਪਣੇ?
ਰਣਧੀਰ ਸਿੰਘ ਵੱਲੋਂ ਕੋਈ ਦਰਖਾਸਤ ਨਹੀਂ ਆਈ ਸੀ, ਅਮਰੀਕ ਸਿੰਘ ਵੱਲੋਂ ਆਈ ਸੀਗੀ, ਉਹ ਵਾਪਸ ਭੇਜ ਦਿੱਤੀ ਗਈ ਆ। ਮੇਰੇ ਕੋਲ ਹੋਰ ਕੋਈ ਮੈਟਰ ਨਹੀਂ ਚੱਲਦਾ ਜੀ। ਇਹਨਾਂ ਕੋਈ ਮੈਟਰ ਨਵਾਂ ਮੇਰੇ ਕੋਲ ਨਹੀਂ, ਉੱਪਰ ਉੱਚ ਅਧਿਕਾਰੀਆਂ ਕੋਲ ਚੱਲਦਾ ਹੋਊਗਾ ਜੀ। NRI ਥਾਣੇ ਚੱਲ ਰਿਹਾ, ਮੇਰੇ ਕੋਲ ਨਹੀਂ ਹੈ ਕੋਈ ਪੈਂਡਿੰਗ ਕਿਸੇ ਤਰ੍ਹਾਂ ਦਾ ਵੀ।
ਠੀਕ ਹੈ, ਲੇਕਿਨ ਜਿੱਦਾਂ ਪੰਜਾਬ ਸਰਕਾਰ ਕਹਿੰਦੀ ਹੈ ਜੀ, ਮੁੱਖ ਮੰਤਰੀ ਕਹਿੰਦੇ ਨੇ ਕਿ NRIਆਂ ਨੂੰ ਪਹਿਲ ਹੈ, ਉਹ ਬਾਹਰਲੇ ਮੁਲਕਾਂ 'ਚ ਆਪਣੇ ਡਾਲਰ ਪਾਉਂਡ ਕਮਾਉਂਦੇ ਆ, ਪਰ ਆਪਣੇ ਪੰਜਾਬ ਜਿਹੜੀ ਮਾਂ ਧਰਤੀ ਹੈ ਇਹ ਨਾ ਛੱਡਣ, ਇੱਥੇ ਆਉਣ। ਜੇ ਦਲਜੀਤ ਜੀ ਐਦਾਂ ਹੀ ਮਾਂ ਧਰਤੀ ਤੋਂ ਲੋਕਾਂ ਨੂੰ ਡਰ ਲੱਗੂਗਾ ਕਿ ਸਾਡੀ ਕੋਈ ਪੁਰਾਣੀ ਜ਼ਮੀਨ ਪਿਓ ਦਾਦਿਆਂ ਵਾਲੀ ਕੋਈ ਆਈ ਹਿੱਸੇ ਦੱਬ ਨਾ ਲਵੇ, ਤਾਂ ਫਿਰ ਜਿਹੜੀ ਪੰਜਾਬ ਸਰਕਾਰ ਹੈ ਇਹ ਫਿੱਕੀ ਨਹੀਂ ਪੈ ਰਹੀ ਜੀ?
ਨਹੀਂ, ਮੈਂ ਤੇ ਕਹਿੰਦਾ ਵੀ ਕਾਨੂੰਨ ਜਿਹੜਾ ਵਾ ਬਿਲਕੁਲ ਇਹ ਸਖਤ ਆ, ਕਿਸੇ ਨਾਲ ਧੱਕਾ ਨਹੀਂ ਹੁੰਦਾ। ਸਾਡੇ ਨਾ ਹੀ ਅਧਿਕਾਰੀ ਕੋਈ ਸਖਤ ਆਪਣੇ ਧੱਕਾ ਹੋਣ ਦਿੰਦੇ ਕਿਸੇ ਨਾਲ, ਬਿਲਕੁਲ ਉਹਨੂੰ ਪ੍ਰੋਪਰ ਇਨਸਾਫ ਮਿਲਦਾ।
ਠੀਕ ਹੈ,
ਜਿਹੜਾ ਇਹਦੀ ਜਾਣਕਾਰੀ ਆ NRI ਥਾਣੇ ਤੋਂ ਲਓ, ਉਹ ਤੁਹਾਨੂੰ ਸਾਰੀ ਜਾਣਕਾਰੀ ਦੱਸਣਗੇ ਕੀ ਗੱਲ ਹੈ ਜੀ।
ਕਿਉਂਕਿ ਜਿਹੜੇ ਰਣਧੀਰ ਸਿੰਘ ਨੇ ਛੋਟੇ ਭਰਾ ਚੌਥੇ ਨੰਬਰ ਵਾਲੇ NRI, ਉਹ ਕਹਿੰਦੇ ਆ ਜੀ ਮੈਂ ਭੂੰਦੜੀ ਚੌਂਕੀ ਗੇੜੇ ਬਹੁਤ ਮਾਰੇ ਆ ਤੇ ਉੱਥੇ ਮੇਰੀ ਸੁਣਵਾਈ ਨਹੀਂ ਹੋ ਰਹੀ, ਮੈਨੂੰ ਮੇਰੀ ਜ਼ਮੀਨ ਦਾ ਹੱਕ ਨਹੀਂ ਦਵਾਇਆ ਜਾ ਰਿਹਾ।
ਹਾਂਜੀ, ਬਿਲਕੁਲ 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 ਬੇਬੁਨਿਆਦ ਹੈ, ਕੋਈ ਕੰਪਲੇਂਟ ਨਹੀਂ ਮੇਰੇ ਕੋਲ ਰਣਧੀਰ ਸਿੰਘ ਵੱਲੋਂ ਆਈ ਦਿੱਤੀ ਗਈ। ਮੇਰੇ ਕੋਲ ਕੋਈ ਇਸ ਤਰ੍ਹਾਂ ਦਾ ਮੈਟਰ ਨਹੀਂ ਹੈਗਾ ਜੀ।
ਠੀਕ ਹੈ, ਠੀਕ ਹੈ, ਸੋ ਫਿਲਹਾਲ ਅਪਡੇਟ ਹੀ ਹੈ ਇਹਦੇ ਵਿੱਚ।
ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ, ਮੇਰੇ ਕੋਲ ਕੋਈ ਨਹੀਂ ਹੈਗਾ ਜੀ।
ਤੇ ਇਸ ਤੋਂ ਇਲਾਵਾ ਦਲਜੀਤ ਜੀ ਜੇ ਵਧੇਰੀ ਜਾਣਕਾਰੀ ਹਾਸਲ ਕਰਨੀ ਹੋਵੇ ਫਿਰ ਕਿਹਦੇ ਕੋਲ ਜਾਈਏ?
ਥਾਣਾ NRI 'ਚ ਆਓ ਜੀ।
ਅੱਛਾ, ਉਹ ਦੱਸਣਗੇ ਜ਼ਿਆਦਾ ਇਹਦੇ ਬਾਰੇ।
ਹਾਂ, ਉਹ ਦੱਸਣਗੇ ਜ਼ਿਆਦਾ ਜੀ।
ਤੇ ਬਾਕੀ ਹੋਰ ਜਿਹੜੇ ਉੱਚ ਅਫਸਰ, ਉੱਚ ਅਧਿਕਾਰੀ, ਉਹਨਾਂ ਕੋਲ ਚੱਲ ਰਹੀ ਹੈ ਇਸ ਟਾਈਮ?
ਹਾਂ, ਉਹ ਉਹਨਾਂ NRI ਥਾਣੇ ਦਾ ਸਾਰਾ ਕੁਝ ਦੱਸਣਗੇ। ਇਹਨਾਂ ਨੂੰ ਵੀ ਪਤਾ ਹੀ ਹੈ ਦੋਨੇ ਭਰਾਵਾਂ ਨੂੰ ਵੀ ਕਿੱਥੇ ਚੱਲਦੀ ਆ। ਜਿਹਨੇ ਤੁਹਾਨੂੰ ਭੇਜਿਆ ਵਾ, ਉਹ ਤਾਂ ਉਹਨੂੰ, ਉਸ ਬੰਦੇ ਨੂੰ ਸਭ ਜਾਣਕਾਰੀ।
ਹਾਂਜੀ ਹਾਂਜੀ ਨਹੀਂ, ਸਾਡੇ ਕੋਲ ਤਾਂ ਖਬਰ ਆਈ, ਦੋਨਾਂ ਪਾਸੇ ਖਬਰ ਆਈ ਸੀ।
ਮੈਂ ਦੱਸ ਰਿਹਾ ਜੀ, ਜਾਂ ਤੁਹਾਨੂੰ ਜਿਸ ਨੇ ਵੀ ਜਿਹਨੇ ਭੇਜਿਆ ਉਹਨੂੰ ਵੀ ਜਾਣਕਾਰੀ ਸਾਰੀ ਹੈਗੀ ਆ।
ਹਾਂਜੀ ਹਾਂਜੀ
ਉਹ ਤੁਹਾਨੂੰ ਵੀ ਗੁੰਮਰਾਹ ਕਰ ਰਿਹਾ, ਸਾਨੂੰ ਵੀ ਗੁੰਮਰਾਹ ਕਰ ਰਿਹਾ ਜੀ।
ਅੱਛਾ,
ਹਾਂ, ਉਹਨੂੰ ਸਭ ਜਾਣਕਾਰੀ ਆ ਵੀ ਉਹਨਾਂ ਦਾ ਕੰਪਰੋਮਾਈਜ਼ ਹੋਇਆ ਜਾਂ ਨਹੀਂ ਹੋਇਆ। ਉਹਨਾਂ ਕੋਲ ਸਭ ਕੁਝ। ਤੁਹਾਨੂੰ ਵੀ ਗੁੰਮਰਾਹ ਕੀਤਾ ਜਾ ਰਿਹਾ, ਸਾਨੂੰ ਚੌਂਕੀ ਇੰਚਾਰਜ ਨੂੰ ਵੀ ਗੁੰਮਰਾਹ ਕੀਤਾ ਜਾ ਰਿਹਾ ਵਾ।
ਠੀਕ ਹੈ
ਮੇਰੇ ਕੋਲ ਕੋਈ ਮੈਟਰ ਨਹੀਂ ਚੱਲਦਾ ਕਿਸੇ ਤਰ੍ਹਾਂ ਦਾ ਵੀ। ਜੇ ਮੇਰੇ ਕੋਲ ਮੈਟਰ ਹੁੰਦਾ, ਮੈਂ ਤੁਹਾਨੂੰ ਡਿਟੇਲ ਦੇ ਵਿੱਚ ਜਾਣਕਾਰੀ ਦਿੰਦਾ ਇਸ ਚੀਜ਼ 'ਚ।
ਠੀਕ ਹੈ ਠੀਕ ਹੈ।
ਹਾਂ,
ਪਰ ਜਦੋਂ ਅਮਰੀਕ ਜੀ 19 ਕਿੱਲੇ ਆ ਜਾਂ ਰਣਧੀਰ ਦੇ 17 ਕਿੱਲੇ ਆ, ਇਹਨਾਂ ਦਾ ਪਰਿਵਾਰਕ ਮੈਟਰ ਹੈ ਫਿਲਹਾਲ ਇਹ?
ਮੈਂ ਕੁਛ ਨਹੀਂ ਕਹਿ ਸਕਦਾ ਜੀ, ਮੇਰੇ ਕੋਲ ਹੈ ਹੀ ਨਹੀਂ, ਮੈਟਰ ਹੀ ਨਹੀਂ ਹੈਗਾ। ਮੈਂ ਕੋਈ ਦੱਸੂ, ਮੈਨੂੰ ਮੈਟਰ ਹੀ ਨਹੀਂ, ਮੈਨੂੰ ਜੀ ਨੌਲੇਜ ਨਹੀਂ ਹੈ ਮੈਨੂੰ ਇਸ ਚੀਜ਼ ਬਾਰੇ।
ਠੀਕ ਹੈ ਜੀ, ਠੀਕ ਹੈ ਠੀਕ ਹੈ।
ਉਹ ਤਾਂ ਆਪ 'ਚ ਭਰਾਵਾਂ ਦਾ ਹੋਊਗਾ, ਜਿੱਥੇ ਚੱਲਦੀ ਹੋਊ ਦੱਸਣਗੇ। ਇਸ ਬਾਰੇ ਮੈਂ ਤੁਹਾਨੂੰ ਦੱਸਣਾ, ਭਰਾਵਾਂ ਨਾਤੇ ਦੱਸਣਾ ਜੀ, ਇਹ ਉਹ ਦੋਨੇ ਤਰ੍ਹਾਂ ਮੈਂ ਹੋਣਗੀਆਂ ਜਾਂ ਇੱਕ ਧਿਰ ਹੋਊ ਜਿਹੜੀ ਵੀ ਹੈਗੀ ਆ, ਉਹ ਮਹਿਕਮੇ ਨੂੰ ਤੁਹਾਨੂੰ ਗੁੰਮਰਾਹ ਕਰ ਰਿਹਾ ਇਸ ਟਾਈਮ।
ਠੀਕ ਹੈ ਜੀ। ਠੀਕ ਹੈ।
ਉਹਨਾਂ ਦੀ ਆਪਸ ਵਿੱਚ ਪੜਤਾਲ ਚੱਲ ਰਹੀ ਹੈ ਜੋ ਵੀ ਹੈਗੀ ਹੈ।
ਇਹਨਾਂ 'ਚ ਕਦੀ ਕੋਈ 751 ਟਾਈਪ ਕੋਈ ਮਾੜੀ ਮੋਟੀ ਬਹਿਸ ਬਾਜੀ, ਉਹ ਕੰਮ ਤਾਂ ਨਹੀਂ ਕਦੀ ਹੋਇਆ?
ਮੇਰੇ ਕੋਲ ਕੋਈ ਨਹੀਂ ਹੈ ਇਹਦਾ ਦੀ, ਇਹਦਾ ਕੋਈ ਗੱਲਬਾਤ ਨਹੀਂ।
ਇਹ ਜਿਹਾ ਕੁਝ ਵੀ ਨਹੀਂ ਹੋਇਆ ਹੈ। ਠੀਕ ਹੈ। ਸੋ ਇਹ ਸਨ ਭੂੰਦੜੀ ਚੌਂਕੀ ਤੋਂ ਇੰਚਾਰਜ ਸਰਦਾਰ ASI Daljit Singh ji, ਜਿਨ੍ਹਾਂ ਨੇ ਕਿਹਾ ਕਿ ਫਿਲਹਾਲ ਇਹ ਭਰਾਵਾਂ ਦਾ ਆਪਸੀ ਮੈਟਰ ਹੈ, ਇਹਨਾਂ ਦਾ ਆਪਸ ਰਾਜੀਨਾਮਾ ਹੁੰਦਾ, ਕੰਪਰੋਮਾਈਜ਼ ਹੁੰਦਾ, ਕੀ ਹੁੰਦਾ। ਪਰ ਫਿਲਹਾਲ ਜੇ ਕੇਸ ਦੀ ਗੱਲ ਕਰੀਏ, ਕੋਈ ਅਪਡੇਸ਼ਨ ਦੀ ਗੱਲ ਕਰੀਏ, ਤਾਂ ਮੇਰੇ ਕੋਲ ਕੋਈ ਅਪਡੇਸ਼ਨ ਨਹੀਂ ਹੈ। ਇਹ NRI ਥਾਣੇ 'ਚ ਹੋ ਸਕਦੀ ਹੈ ਜਾਂ ਵੱਡੇ ਅਫਸਰਾਂ ਕੋਲ ਕੋਈ ਸ਼ਿਕਾਇਤ ਹੋ ਸਕਦੀ ਹੈ, ਪਰ ਫਿਲਹਾਲ ਮੇਰੇ ਕੋਲ ਜੇ ਮੈਂ ਕੁਝ ਕਰਨਾ ਵਾ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਹੀ ਕਰਨਾ ਹੈ। ਪਰ ਫਿਲਹਾਲ ਮੇਰੇ ਕੋਲ ਕਰਨ ਵਾਸਤੇ, ਕਾਰਵਾਈ ਵਾਸਤੇ, ਚਾਹੇ 751 ਜਾਂ ਕੋਈ ਹੋਰ ਕਾਰਵਾਈ ਹੈ ਅਜਿਹੀ, ਦੋਨਾਂ ਪੱਖਾਂ ਵੱਲੋਂ ਮੇਰੇ ਕੋਲ ਨਾ ਕੋਈ ਸ਼ਿਕਾਇਤ ਆਈ ਹੈ ਤੇ ਨਾ ਹਾਲੇ ਫਿਲਹਾਲ ਕੋਈ ਕਾਰਵਾਈ ਅਪਡੇਸ਼ਨ ਦੇ ਵਿੱਚ ਹੈਗੀ ਹੈ। ਕੈਮਰਾਮੈਨ ਕੁਲਵੰਤ ਸਿੰਘ ਸਾਗਰ ਦੇ ਨਾਲ Navpreet Singh Bedi, Ludhiana live news.